ਬਾਈ ਜੀ, Lachkani ਪਿੰਡ ਤੋਂ ਆਇਆ ਵੀਰੇ, ਆਸ਼ਰਮ ਦੇ ਵਿੱਚੋਂ। ਆਹ ਮਾੜਾ ਰਾਜੂ ਨੂੰ ਲੈਣ ਆਇਆ ਵੀਰੇ, ਤੁਹਾਡੇ ਉਹ ਸਾਹਮਣੇ ਜਿਹੜਾ ਜੀ। ਮਾੜਾ ਜਿਹਾ ਨੂੰ ਬੁਲਾਇਓ ਜੀ, ਰਾਜੂ ਨੂੰ ਬੁਲਾ ਦਿਓ ਪਹਿਲਾਂ।
ਨਹੀਂ, ਉਹਦੀ ਇੱਕ ਮਿੰਟ ਫੋਟੋ ਦਿਖਾਓ।
ਹਾਂਜੀ, ਫੋਟੋ ਤਾਂ ਮੈਂ ਦਿਖਾ ਦੂੰਗਾ, ਤੁਸੀਂ ਰਾਜੂ ਨੂੰ ਬੁਲਾਓ ਜੀ। ਫੋਟੋ ਤਾਂ ਮੇਰੇ ਕੋਲ ਬਹੁਤ ਨੇ ਵੀਰੇ, ਕੁੱਟ ਮਾਰਦੀਆਂ ਬਹੁਤ ਨੇ, ਅੱਖਾਂ ਸਜਾਈਆਂ ਪਈਆਂ ਨੇ, ਉਹ ਬਹੁਤ ਨੇ ਮੇਰੇ ਕੋਲੇ।
ਇੱਕ ਮਿੰਟ ਬੁਲਾ ਦਿੰਦੇ ਆ। ਨਹੀਂ ਨਹੀਂ, ਉਹ ਵਿਖਾਇਓ।
ਕੋਈ ਨਾ, ਫੋਟੋ ਤਾਂ ਮੈਂ ਦਿਖਾ ਦੂੰਗਾ ਬ੍ਰਦਰ, ਤੁਸੀਂ ਇੱਕ ਵਾਰੀ ਰਾਜੂ ਨੂੰ ਬੁਲਾ ਦਿਓ। ਦੂਜੀ ਗੱਲ, ਤੁਸੀਂ ਰਾਜੂ ਨੂੰ ਬੁਲਾ ਦਿਓ ਇੱਕ ਵਾਰੀ, ਆਪਾਂ ਮਿਲ ਲਈਏ, ਬਾਕੀ ਗੱਲ ਤਾਂ ਬਾਅਦ ਦੀ ਹੈ।
ਇੱਕ ਮਿੰਟ ਖੜੋ।
ਬੁਲਾ ਦਿਓ, ਉਹ ਸਾਹਮਣੇ ਹੋਊਗਾ। ਅਸੀਂ ਨਾ ਬਾਪੂ ਜੀ Lachkani ਪਿੰਡ ਤੋਂ ਆਏ ਹਾਂ ਜੀ, Apna farz sewa society ਤੋਂ।
ਹੈਂ, ਕਿੱਥੋਂ?
Lachkani ਪਿੰਡ ਸਾਡਾ ਪਟਿਆਲੇ ਜ਼ਿਲ੍ਹੇ ਦਾ ਜੀ।
ਅੱਛਾ,
ਹਾਂਜੀ, ਆ ਲਿਆ ਰਾਜ, ਉਰੀ ਲਿਆ ਵੀਰੇ, ਉਰੀ ਖੜ ਜਾਓ ਇੱਕ ਜਣਾ। ਆ ਜਾ ਬਣਾ ਲਾ।
ਜੋ ਤੁਸੀਂ ਪੁੱਛੋਗੇ ਸੋਈ ਆਪਾਂ ਜਵਾਬ ਦੇਵਾਂਗੇ।
ਮੈਂ ਦੱਸਦਾ ਨਾ ਵੀਰੇ, ਇਹਦੀਆਂ ਅੱਖਾਂ ਸਜਾਈਆਂ ਪਈਆਂ ਨੇ ਕੁੱਟ-ਕੁੱਟ ਵੀਰੇ ਯਾਰ। ਔਰ ਯਾਰ ਰਾਜੂ ਵੀਰੇ ਛੱਡ ਦੇ ਵੀਰੇ, ਕੋਈ ਗੱਲ ਨੀ, ਛੱਡ ਦੇ ਵੀਰੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ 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 ਸੁਣੋ ਗੱਲ।
ਆ ਮੱਝ ਨਾ ਡਰ ਜੇ ਵੀਰੇ, ਮੱਝ ਨਾ ਡਰ ਜੇ।
ਅੱਛਾ, ਕੈਮਰਾ ਤੁਸੀਂ ਤੁਹਾਡਾ ਚੱਲ ਰਿਹਾ, ਰਿਕਾਰਡਿੰਗ ਚੱਲ ਰਹੀ ਨਾ ਤੁਹਾਡੀ?
ਹਾਂਜੀ, ਮੇਰੀ ਇੱਕ ਮਿੰਟ ਤੋਂ ਬੁਲਾਓ ਤੁਸੀਂ, ਮੱਝ ਤਾਂ ਬੰਨ ਦਿਓ ਵੀਰੇ।
ਮੈਂ ਬੁਲਾ ਲਿਆ। ਇੱਕ ਮਿੰਟ, ਮੇਰੀ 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 ਅੱਛਾ, ਕਿੰਨੇ ਤੁਹਾਨੂੰ ਕਿੰਨੇ ਖਬਰ ਦਿੱਤੀ ਆ ਕਿ ਅੱਖਾਂ ਸਜਾਈਆਂ ਹੋਈਆਂ?
ਹਾਂਜੀ, ਦੱਸੋ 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 ਵੀਰੇ। ਨਹੀਂ ਦੇਖੋ ਖਾਲਸਾ ਜੀ, ਤੁਸੀਂ ਇੱਕ ਚੰਗੇ ਇਨਸਾਨ ਹੋ, ਇਹ ਚੀਜ਼ਾਂ 'ਚ ਨਾ ਆਪਾਂ ਪਈਏ।
ਹਾਂ, ਨਹੀਂ ਨਹੀਂ, ਆਪਾਂ ਨੂੰ ਕਿੰਨੀ ਖਬਰ ਦਿੱਤੀ?
ਖਬਰਾਂ ਤਾਂ ਚੱਲੀ ਜਾਂਦੀਆਂ ਨੇ ਨਾ, ਖਬਰਾਂ ਤਾਂ ਨਹੀਂ, ਖਬਰਾਂ ਤਾਂ ਚੱਲੀ ਜਾਂਦੀਆਂ ਨੇ, ਖਬਰਾਂ ਸਾਡੇ ਕੋਲ ਇੱਕ ਨਹੀਂ ਹੈਗੀ ਵੀਰੇ, ਅਸੀਂ ਤਾਂ ਕਿੰਨੀ ਫਿਰਦੇ ਨੇ।
ਹਾਂ,
ਤੁਸੀਂ ਇਹਨੂੰ ਮੱਝ ਇਹ ਚੀਜ਼ਾਂ 'ਚ ਆਪਾਂ ਪਵਾਂਗੇ, ਦੱਸੋ ਪਹਿਲਾਂ ਵੀਰੇ, ਆਪਾਂ ਕਿਉਂ ਇਹ ਚੀਜ਼ਾਂ 'ਚ ਪਵਾਂਗੇ ਵੀਰੇ ਯਾਰ।
ਆਪਾਂ ਨੂੰ ਕੋਈ ਕਿਸੇ ਨਾ ਕਿਸੇ ਨੇ ਕੋਈ ਖਬਰ ਤਾਂ ਦਿੱਤੀ ਹੋਵੇਗੀ ਨਾ? ਹੈਂ?
ਰਾਜੂ ਉਰੇ ਆ ਵੀਰੇ, ਉਰੇ ਆ ਵੀਰੇ, ਉਰੇ ਆ ਰਾਜੂ, ਰਾਜੂ ਉੱਥੇ ਬਹਿ ਜਾ ਵੀਰੇ। ਰਾਜੂ ਕੀ ਹਾਲ ਆ ਵੀਰੇ?
ਠੀਕ ਹੈ।
ਆ ਜਾ ਵੀਰੇ। ਵੀਰੇ ਪਤਾ ਕੱਲ ਸਾਨੂੰ ਕਿਉਂ ਆਉਣਾ ਪਿਆ? ਕੱਲ ਅਸੀਂ ਆਉਂਦੇ ਨਹੀਂ ਸੀਗੇ।
ਹਾਂ ਹਾਂ,
ਜਦੋਂ ਹੁਣ ਤੁਸੀਂ ਕੁੱਟ-ਕੁੱਟ ਕੇ ਇਹਦੇ ਨਾਲ ਵੀਰੇ ਤਸ਼ੱਦਦ ਕਰੋਗੇ, ਇਹ ਤਾਂ ਤਾਂ ਹੀ ਆਇਆ ਨਾ ਵੀਰੇ, ਨਹੀਂ ਅਸੀਂ ਕਦ ਆਉਂਦੇ ਤੇ, ਅਸੀਂ ਕਦ ਆਉਂਦੇ ਤੇ।
ਅੱਛਾ,
ਬੰਦਾ ਰੋਟੀ ਖਾ ਰਿਹਾ, ਆਪਦੀ ਜ਼ਿੰਦਗੀ ਜੀ ਰਿਹਾ ਵੀਰੇ। ਜਦੋਂ ਹੁਣ ਕੁੱਟ-ਕੁੱਟ ਕੇ ਤਸ਼ੱਦਦ ਕਰੋਗੇ ਵੀਰੇ, ਸਾਰਾ ਕੰਮ ਇਹਦੇ ਤੋਂ ਹੀ ਕਰਾਉਂਗੇ ਵਿਚਾਰੇ ਤੋਂ।
ਭਾਜੀ ਕਿਸੇ ਨੇ ਕੁੱਟਿਆ ਨਹੀਂ ਆ।
ਬਾਈ ਫੌਜੀ ਵੀ ਉਰੀ ਨੇ, ਤੁਹਾਡਾ ਬ੍ਰਦਰ, ਤੁਸੀਂ ਹੋ ਫੌਜੀ ਕਿ ਤੁਹਾਡਾ ਬ੍ਰਦਰ ਆ?
ਮੈਂ ਹੀ ਫੌਜੀ।
ਬਸ ਫਿਰ ਤੁਸੀਂ ਤਾਂ ਵੀਰੇ ਆਪ ਖੁਦ ਫੌਜੀ ਹੋ ਕੇ ਕਾਨੂੰਨੀ ਵੀਰੇ ਜਿਹੜਾ ਰੂਲ ਦੀ ਉਲੰਘਣਾ ਕਰ ਰਹੇ ਹੋ। ਆਉਂਦੇ ਨਹੀਂ ਸੀ ਵੀਰੇ ਇੰਨੀ ਦੂਰੋਂ।
ਭਾਜੀ ਮੇਰੀ ਗੱਲ ਸੁਣੋ, ਅਸੀਂ ਨਾ ਅਸੀਂ ਇੱਕ ਮਿੰਟ, ਪਹਿਲਾਂ ਭਾਜੀ ਮੈਨੂੰ ਮਾਰੀ ਦਿਓ।
ਪਹਿਲਾਂ ਮੇਰੀ ਦੋ ਗੱਲਾਂ ਸੁਣ ਲਓ ਪਲੀਜ਼ ਫੌਜੀ ਸਾਹਿਬ, ਮੇਰੀ ਗੱਲ ਤਾਂ ਸੁਣ ਲਓ। ਤੁਸੀਂ ਸੁਣਾਓ, ਚਲੋ ਸੁਣਾਓ ਜੀ।
ਅਸੀਂ ਸਾਡੇ ਘਰੇ ਪਈ ਖੜਬੜੀ।
ਇੱਕ ਤਾਂ ਮੈਂ ਵੀਡੀਓ ਰਿਕਾਰਡ ਕਰੂੰਗਾ ਜੀ, ਜੇ ਕੋਈ ਪ੍ਰੋਬਲਮ ਹੈ ਤੁਸੀਂ ਇੱਧਰਲੇ ਪਾਸੇ ਆ ਜਾਓ।
ਇੱਕ ਮਿੰਟ, ਕੋਈ ਗੱਲ ਨਹੀਂ।
ਹਾਂਜੀ ਬੇਟਾ, ਤੁਸੀਂ ਜਾਓ ਅੰਦਰ ਜਾਓ ਬੇਟਾ।
ਸਾਡੇ ਘਰੇ ਘਰੇ ਪਈ ਹੋਈ ਖੜਬੜੀ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ।
ਸਾਡੇ ਘਰੇ ਜਿਹੜੀ ਖੜਬੜੀ ਪਈ ਹੋਈ ਹੈ ਨਾ, ਉਹਦੀ ਵਜ੍ਹਾ ਨਾਲ ਸਭ ਕੁਝ ਹੋ ਰਿਹਾ।
ਜੀ ਖੜਬੜੀ ਮਤਲਬ ਕੀ ਜੀ? ਖੜਬੜੀ ਸ਼ਬਦ ਤੁਸੀਂ ਕਾਹਦੇ ਲਈ ਵਰਤਦੇ ਹੋ?
ਸਾਡਾ ਵੱਡਾ
ਸਾਡੇ ਝਗੜਾ ਝੁਗੜਾ ਚੱਲਦਾ ਪਿਆ ਘਰੇ।
ਦੋਨੇ ਭਰਾਵਾਂ ਦਾ ਵੀਰੇ।
ਬ੍ਰਦਰ।
ਦੇਖੋ ਵੀਰੇ, ਸਾਨੂੰ ਇਹਦੇ ਤੋਂ ਕੀ ਵੀਰੇ,
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇੱਕ ਮਿੰਟ, ਇੱਕ
ਹਾਂਜੀ ਵੀਰੇ,
ਕੋਈ ਗੱਲ ਨਹੀਂ ਖਾਲਸਾ,
ਮਿੰਟ, ਸਾਡਾ,
ਸਾਨੂੰ ਇਹਦੇ ਤੋਂ ਕੀ ਮਤਲਬ?
ਕੋਈ ਗੱਲ ਨਹੀਂ।
ਅਸੀਂ ਤਾਂ ਖਾਲਸਾ ਜੀ ਤਾਂ ਆਏ ਆ
ਹਾਂ
ਹਾਂਜੀ,
ਜੇ ਤੁਸੀਂ ਇਹਨਾਂ ਨੂੰ ਤਸ਼ੱਦਦ ਕਰਦੇ ਹੋ। ਜੇ ਅਸੀਂ ਇੰਨੀ ਦੂਰੋਂ ਆਏ ਆ ਤਾਂ ਸਾਡੇ ਕੋਲ ਕੁਛ ਤਾਂ ਹੋਊਗਾ ਹੀ, ਹਨਾ?
ਭਾਜੀ ਮੇਰੀ ਗੱਲ ਸੁਣੋ, ਕਿਸੇ ਨੇ ਕੁਝ ਨਹੀਂ ਕੀਤਾ, ਕਿਸੇ ਨੇ ਕੁਝ ਨਹੀਂ ਕੀਤਾ।
ਹਾਂ ਚਲੋ ਫਿਰ ਕੋਈ ਗੱਲ ਨਹੀਂ।
ਸਿਰਫ ਗੱਲ ਇਹ ਆ, ਸਾਡਾ ਵੱਡਾ ਬ੍ਰਦਰ ਸੀਗਾ, ਅਸੀਂ ਦੋਨੇ ਭਰਾ ਆ, ਸਾਡਾ ਵੱਡਾ ਬ੍ਰਦਰ ਸੀਗਾ, ਉਹ ਬੰਦਾ ਐਕਸਪਾਇਰ ਹੋ ਗਿਆ।
ਤੁਸੀਂ ਕੌਣ ਜੀ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਨੂੰ ਗਲੇ ਦਾ ਕੈਂਸਰ ਸੀਗਾ, ਠੀਕ ਆ? 2 ਸਾਲ ਬੰਦਾ ਮੰਜੇ ਤੇ ਲਿਟ ਕੇ ਬੰਦਾ ਬਹੁਤ ਬੜੇ ਬੁਰੇ ਹਾਲਤ ਨਾਲ ਬੰਦਾ ਐਕਸਪਾਇਰ ਹੋ ਗਿਆ, ਠੀਕ ਹੈ? ਉਹਦਾ ਪਰਿਵਾਰ ਵਾਲੇ ਬੱਚੇ ਹੁਣ ਤੁਹਾਡੇ ਸਾਹਮਣੇ ਨਿਕਲੇ ਆ ਨਾ, ਸਿਰਫ ਇਹਨਾਂ ਦੀ ਕਾਰਵਾਈ ਆ।
ਹਾਂਜੀ, ਕੀ ਚੀਜ਼?
ਆਹ ਜਿਹੜਾ ਸਾਡੇ ਭਤੀਜੀਆਂ ਹੁਣ ਨਿਕਲ ਗਈਆਂ ਨਾ ਇੱਥੋਂ ਗੇਟ ਤੋਂ।
ਇਹ ਤਾਂ ਹੁਣ ਤੁਸੀਂ ਜਿਹਦੇ ਨਾਲ ਮਰਜ਼ੀ ਬੈਰ ਪਾਈ ਚੱਲੋ, ਸਾਡੀਆਂ ਜਿੰਨੀਆਂ ਮਰਜ਼ੀ ਵੀਡੀਓ ਦੇਖ ਲਓ, ਇਹ ਤੁਸੀਂ ਭੁੱਲ ਜਾਓ ਵੀ ਅਸੀਂ ਕਿਸੇ ਨੂੰ ਇਹ ਚੀਜ਼ ਪਤਾ ਲੱਗਣ ਦਿੰਦੇ।
ਹਾਂ ਹਾਂ
ਤੁਹਾਨੂੰ ਦੱਸਦਾ ਕੌਣ ਆ।
ਹਾਂ ਹਾਂ ਹਾਂ
ਇੱਕ ਮਿੰਟ ਮੇਰੀ ਗੱਲ ਸੁਣ ਲਿਓ ਧਿਆਨ ਨਾਲ, ਤੁਸੀਂ ਬਹਿ ਜਿਓ ਆਰਾਮ ਨਾਲ, ਬਹਿ ਕੇ ਦੇਖੀ ਚੱਲਿਓ।
ਹਾਂ ਹਾਂ।
ਜਿੰਨੇ ਇੱਕ ਬੰਦੇ ਦੀ ਇਤਲਾਹ ਨਹੀਂ ਹੈਗੀ ਸਾਡੇ ਕੋਲੇ।
ਨਹੀਂ ਨਹੀਂ, ਅਸੀਂ ਲੋਕ ਭਾਜੀ ਲੋਕਾਂ ਨਾਲ, ਭਾਜੀ ਲੋਕਾਂ ਨਾਲ ਮਤਲਬ, ਇੱਕ ਮਿੰਟ, ਸਾਨੂੰ ਲੋਕਾਂ ਨੂੰ
ਜੇ ਤੁਸੀਂ ਕਹੋ ਵੀ ਇੱਕ ਦੀ ਨਹੀਂ ਹੈਗੀ ਆ, ਤੁਹਾਡੇ ਲੱਖੋਵਾਲ ਤੋਂ ਲੈ ਕੇ ਗਏ ਅਸੀਂ। ਅਸੀਂ ਕਦੇ ਕਿਸੇ ਦੀ ਦੁਸ਼ਮਣੀ ਨਹੀਂ ਪਵਾਉਂਦੇ। ਸਾਨੂੰ ਨਹੀਂ ਪਤਾ ਤੁਹਾਡੇ ਤੀਜੇ ਭਰਾ ਦਾ, ਸਾਨੂੰ ਨਹੀਂ ਪਤਾ ਵੀਰੇ ਚੌਥੇ ਭਰਾ ਦਾ। ਸਾਨੂੰ ਤਾਂ ਇਸ ਦਾ ਤਾਂ ਆਇਆ ਵੀ ਇੱਕ ਬੰਦਾ ਜਿਹੜਾ ਨੌਕਰੀ ਕਰਦਾ ਹੋਵੇ, ਉਹ ਇਸ ਬੰਦੇ ਦੇ ਤਸ਼ੱਦਦ।
ਸਾਨੂੰ ਭਾਜੀ ਸਾਨੂੰ ਕਲੀਅਰ ਹੈ, ਭਾਜੀ ਸਾਨੂੰ ਕਲੀਅਰ ਹੈ ਕਿ ਸਾਡੇ ਘਰ ਚੋਂ ਹੀ ਬੇੜਾ ਗਰਕ ਹੋਣ ਡਿਆ।
ਚਲੋ ਚਲੋ ਕਿਸੇ ਨੇ ਦੱਸਤਾ ਹੋਊਗਾ ਮੰਨ ਲਓ, ਤੇ ਮੈਨੂੰ ਦੱਸੋ, ਤੁਸੀਂ ਤਸ਼ੱਦਦ ਕਰਦੇ ਨਹੀਂ ਇਹਦੇ ਤੇ?
ਹਾਂ, ਨਹੀਂ ਕਰਦੇ ਭਾਜੀ, ਨਹੀਂ, ਬਿਲਕੁਲ ਨਹੀਂ ਭਾਜੀ, ਨਹੀਂ ਕਰਦੇ ਜੀ।
ਕਰਦੇ ਨਹੀਂ ਹੈਗੇ? ਬਿਲਕੁਲ ਕਰਦੇ ਨਹੀਂ ਤੁਸੀਂ। ਜੇ ਮੈਂ Lachkakani ਤੋਂ ਆਇਆ ਵੀਰੇ, ਫੌਜੀ ਵੀਰੇ, ਮੈਂ ਗੁਰਸਿੱਖ ਹੋ ਕੇ ਝੂਠ ਨਹੀਂ ਬੋਲਦਾ।
ਹਾਂ ਹਾਂ
ਤੁਹਾਡੇ ਵਾਂਗੂ ਮੈਂ ਝੂਠ ਨਹੀਂ ਬੋਲੂੰਗਾ, ਇੱਕ ਵੀ ਸ਼ਬਦ ਝੂਠ ਨਹੀਂ ਬੋਲੂੰਗਾ।
ਹਾਂ ਹਾਂ।
ਮੈਂ ਕਹਿੰਦਾ ਕੋਈ ਨਾ, ਫਿਰ ਆਪਾਂ ਪ੍ਰੂਫ ਕਰ ਦਾਂਗੇ ਤੁਹਾਨੂੰ। ਤਾਂ ਚਲੋ ਮੈਂ ਨਹੀਂ ਪ੍ਰੂਫ ਕਰ ਸਕਦਾ, ਹੋਰ ਨੂੰ ਕਰ ਦੂੰਗਾ। ਕੋਈ ਲਿਆਓ ਜ਼ਿੰਮੇਵਾਰ ਬੰਦਾ, ਚਾਰ ਪਿੰਡ ਟੱਪ ਕੇ ਦਿਖਾ ਦਿੰਦੇ ਆ।
ਨਹੀਂ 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 ਨਹੀਂ, ਇੱਕ ਮਿੰਟ ਬਾਪੂ ਦਿਖਾਓ।
ਕੀ
ਬਾਪੂ ਇਹ ਕਹਿੰਦੇ ਵੀ ਤੁਸੀਂ ਇਹਨੂੰ ਕੁੱਟ ਕੇ ਮਾਰਦੇ ਹੋ।
ਨਾ ਜੀ।
ਬਿਲਕੁਲ ਕੁੱਟ, ਬਾਪੂ ਜੀ ਖੁਦ ਕੁੱਟਦੇ ਨੇ ਇਹਨੂੰ, ਖੁਦ ਕੁੱਟਦੇ ਨੇ ਬਾਪੂ ਜੀ।
ਚਲੋ ਠੀਕ ਹੈ ਯਾਰ, ਠੀਕ ਹੈ ਯਾਰ, ਮੰਨੋ ਯਾਰ, ਕੁੱਟਦੇ ਹੋਰ ਦੱਸੋ ਕੀ ਕਹਿੰਦੇ ਯਾਰ।
ਵੀਰੇ ਤੁਸੀਂ ਕਿਉਂ ਲੈ ਕੇ ਆਏ? ਵੀਰੇ ਇਹ ਚੀਜ਼ ਕਿਉਂ ਕਰਦੇ ਹੋ ਬਾਈ ਜੀ?
ਹਾਂ ਨਾ ਠੀਕ, ਜਦੋਂ ਵੇ ਵੱਡਿਆ ਗੱਲ ਸੁਣ ਮੇਰੀ,
ਇਹ ਤਾਂ ਸੱਚ ਹੈ ਵੀਰੇ, ਮੰਨਣਾ ਪਊਗਾ, ਇਹ ਝੂਠ
ਨਹੀਂ ਨਹੀਂ,
ਐਵੇਂ ਮੈਂ ਕਹਿੰਦਾ
ਵੀਰੇ ਪਤਾ ਕੀ ਆ,
ਇੱਕ ਮਿੰਟ।
ਫਿਰ ਜੇ ਕੋਈ ਦੋ ਮਾਰਤੀਆਂ ਤਾਰਿਆ, ਕੋਈ ਚਾਰ ਮਾਰਤੀਆਂ ਯਾਰ, ਫਿਰ
ਦੇਖੋ ਸਾਡਾ, ਹਾਂਜੀ
ਆਹੋ
ਇੱਥੇ ਤਾਂ ਆਪਾਂ ਨਿਆਣੇ ਵੀ ਕੁੱਟ ਲੈਂਦੇ ਆ।
ਆਹ
ਠੀਕ ਹੈ, ਮੈਂ ਤੇਰੇ ਸਾਡੇ ਘਰੋਂ ਸਾਰੇ ਪ੍ਰੂਫ ਗਏ, ਆਪਾਂ ਕਿਸੇ ਦਾ ਨਾਂ ਕਿਉਂ ਲਈਏ ਯਾਰ?
ਸਾਡੇ ਘਰੋਂ ਸਾਡੀ ਭਰਜਾਈ ਨੇ ਪ੍ਰੂਫ ਦਿੱਤੇ ਭਾਜੀ,
ਯਾਰ ਠੀਕ ਹੈ, ਤੁਸੀਂ ਇੱਕ
ਯਾਰ ਵੀਰੇ ਮੈਨੂੰ ਤਾਂ ਦੇਖੋ ਪਤਾ ਨਹੀਂ
ਸਾਡੇ ਘਰੋਂ ਭਾਜੀ ਸਾਡੀ ਭਰਜਾਈ ਨੇ ਪ੍ਰੂਫ ਦਿੱਤੇ
ਮਿੰਟ, ਬੋਲਦੇ ਨਹੀਂ।
ਫੌਜੀ
ਆ।
ਨਾ ਨਾ
ਸਾਹਿਬ, ਮੈਂ ਇਹ ਚੀਜ਼ ਤੋਂ ਕੁਛ ਨਹੀਂ ਲੈਣਾ
ਖੁੰਦਕ ਕੋਈ ਨਹੀਂ ਗੀ, ਖੁੰਦਕ
ਨਾ
ਹੈਗਾ ਵੀਰੇ।
ਕੋਈ ਨਹੀਂ ਗੀ।
ਨਾ ਨਾ ਵੱਡੇ ਵੀਰ
ਸਿਰਫ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਗੱਲ ਸਾਡੇ
ਰਾਜੂ ਰੀ ਖੜ ਜਾ, ਰਾਜੂ ਰੀ ਖੜ ਜਾ, ਰਾਜੂ ਰੀ
ਬਾਬੂ
ਨਾਲ ਕਰੋ ਤੇ ਰਾਜੂ
ਖੜ ਜਾ,
ਰਾਜੂ ਰਾਜੂ
ਉੱਥੇ ਬੈਠ ਜਾ।
ਰਾਜੂ ਰੀ ਇੱਕ ਮਿੰਟ ਉਰੀ ਆ। ਕੋਈ ਨਾ ਫੌਜੀ ਸਾਹਿਬ ਖੜ ਜਾਣ ਦੋ, ਐ ਨਾ ਕਰੋ, ਐ ਨਾ ਕਰੋ, ਖੜ ਜਾ
ਯਾਰ, ਨਾ ਤੈਨੂੰ ਇੱਧਰ ਇੱਧਰ, ਨਾ ਨਾ, ਇੱਕ ਮਿੰਟ ਲਾਲੀ, ਨਾ
ਇੱਕ ਮਿੰਟ, ਇੱਕ ਮਿੰਟ
ਰਾਜੂ, ਇੱਕ ਮਿੰਟ,
ਤੈਨੂੰ ਕੋਈ ਮਾਰੂ
ਵਾਹਿਗੁਰੂ, ਮੇਰੀ
ਇੱਕ ਮਿੰਟ ਬਾਪੂ ਜੀ, ਇੱਕ
ਨਾ ਕੋਈ ਕੰਜਰਾ, ਕੁਛ ਨਹੀਂ ਕਰਦਾ
ਗੱਲ ਸੁਣੋ।
ਮਿੰਟ ਪਿਆਰ ਨਾਲ ਆਪਾਂ ਗੱਲ ਕਰਦੇ।
ਮੇਰੀ ਇੱਕ ਪਿਆਰ ਨਾਲ
ਮੇਰੀ ਭਾਜੀ ਇੱਕ ਮਿੰਟ,
ਬਾਪੂ ਜੀ ਆਪਾਂ ਇਹ ਚੀਜ਼ਾਂ 'ਚ ਨਾ ਪਈਏ, ਤੁਸੀਂ ਬੋਲੋ।
ਮੇਰੀ ਬੇਨਤੀ,
ਹਾਂਜੀ ਬੋਲੋ ਜੀ,
ਇੱਕ ਮਿੰਟ ਭਾਜੀ,
ਮੇਰੀ ਇੱਕ ਬੇਨਤੀ ਸੁਣ ਲਓਗੇ ਨਾ?
ਬੋਲੋ, ਬੋਲੋ ਜੀ, ਬੋਲੋ ਬਾਪੂ ਜੀ, ਬੋਲੋ
ਹਾਂ,
ਮੇਰੀ ਬੇਨਤੀ ਸੁਣ ਲਓਗੇ ਨਾ?
ਜੀ। ਜੀ
ਸਿਰਫ ਸਾਡੇ ਘਰੋਂ ਬੇੜਾ ਗਰਕ ਹੋਣ ਡਿਆ ਜੀ।
ਵਾਹਿਗੁਰੂ, ਮੈਂ ਨਾ ਆਪ ਉਹ
ਪਤਾ ਕੀ ਆ, ਆਪਾਂ ਮੇਨ ਮੁੱਦੇ ਤੇ ਆਈਏ ਪਹਿਲਾਂ, ਬਾਕੀ ਤਾਂ
ਹਾਂ,
ਖਲੋ ਜਾਓ ਨਾ, ਉਹ ਖਲੋ ਜਾ ਇੱਕ ਮਿੰਟ
ਬਾਅਦ ਦੀ ਗੱਲ ਆ।
ਮੇਨ ਮੁੱਦਾ ਸਾਡੇ
ਹਾਂਜੀ ਹਾਂਜੀ
ਯਾਰ ਤੂੰ।
ਘਰ ਦਾ ਕਿ ਸਾਡੀ ਭਰਜਾਈ ਨੇ ਬੇੜਾ ਗਰਕ ਕਰ ਦਿੱਤਾ
ਬਾਪੂ ਜੀ
ਉਹ ਵਾਹਿਗੁਰੂ, ਚੁੱਪ ਵੀ
ਘਰ ਦਾ,
ਇੱਕ ਮਿੰਟ ਬਾਪੂ
ਕਰੋਗੇ?
ਠੀਕ ਆ।
ਜੀ, ਹਾਂਜੀ ਬੋਲੋ।
ਪੁੱਤ ਚੁੱਪ, ਉਹ ਪੁੱਤਰਾ ਚੁੱਪ ਵੀ ਕਰੋਗੇ?
ਆਹੋ, ਅਸੀਂ ਸ਼ਰਿਆਂ ਭਾਜੀ ਵੀਡੀਓ ਬਣਾਉਂਦੇ ਆ।
ਮੇਰੀ ਗੱਲ ਤਾਂ ਸੁਣੋ, ਮੈਂ ਉਹਨਾਂ ਨਾਲ ਗੱਲ ਦੱਸਦਾ।
ਹਾਂਜੀ ਹਾਂਜੀ ਬਾਪੂ ਜੀ ਤੁਸੀਂ ਦੱਸੋ
ਅੱਛਾ, ਮੇਰੀ ਗੱਲ ਸੁਣੋ।
ਜੀ।
ਆਪਾਂ ਸ਼ੁਰੂ ਤੋਂ ਮੱਝੀਂ ਰੱਖਦੇ ਹਾਂ,
ਠੀਕ ਹੈ ਜੀ। ਕੀ ਚੀਜ਼ ਜੀ?
ਮੱਝਾਂ ਰੱਖਦੇ ਹਾਂ ਲਵੇਰੀਆਂ।
ਮੱਝੀ। ਹਾਂਜੀ।
ਅੱਛਾ, ਉਹਨਾਂ ਦੀਆਂ ਆਪਾਂ ਚੋ ਕੇ ਤੇ ਧਾਰਾਂ ਲੈ ਸਕਦੇ?
ਨਹੀਂ ਲੈ ਨਹੀਂ ਸਕਦੇ, ਵੈਸੇ ਤਾਂ ਨਹੀਂ ਲੈ ਸਕਦੇ, ਉਹ ਤਾਂ ਉਹਦੇ ਬੱਚੇ ਲਈ ਆ, ਪਰ ਫਿਰ ਵੀ ਆਪਾਂ ਲੈਨੇ ਆ।
ਨਹੀਂ ਨਹੀਂ, ਮੇਰਾ ਮਸਲਾ ਪਤਾ ਕੀ ਆ,
ਪੁਰਾਣੇ ਬਜ਼ੁਰਗ ਲੈਂਦੇ ਰਹੇ ਬਾਬੂ ਜੀ।
ਅੱਛਾ ਜੀ।
ਜਦੋਂ ਸਾਡੇ ਵੱਡ ਵਡੇਰਿਆਂ ਤੋਂ ਲੈ ਕੇ ਜਦੋਂ ਚੋਂਦੇ ਸੀ ਨਾ, ਉਦੋਂ ਧਾਰਾਂ ਲੈਂਦੇ।
ਹਾਂਜੀ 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 ਠੀਕ ਹੈ। ਤੁਸੀਂ ਬਾਪੂ ਜੀ ਗੱਲ ਸ਼ਾਰਟਕਟ ਪੂਰੀ ਕਰੋ ਜੀ।
ਅੱਛਾ, ਧਾਰਾਂ ਲੈਂਦੇ ਆ ਤੇ ਸਾਡੀ ਨੂੰਹ ਨੇ ਨਾ ਧਾਰਾਂ ਦੀ ਵੀਡੀਓ ਚਾਰ ਚਫੇਰੇ ਪਾਈ ਆ,
ਉਹਨਾਂ ਨੂੰ ਮੈਂ ਪਹਿਲਾਂ ਹੀ ਦੱਸੀ ਸਾਰੀ, ਮੇਰੀ ਗੱਲ ਸੁਣੋ। ਸਾਡਾ
ਬਾਪੂ ਜੀ ਦੇਖੋ
ਚਾਰ ਚਫੇਰੇ
ਇੱਕ ਮਿੰਟ ਸਾਡਾ, ਨਹੀਂ ਨਹੀਂ ਡੈਡੀ
ਆਪਾਂ ਤਾਂ ਆਏ ਆ ਸਿਰਫ ਇਸ ਬੰਦੇ ਲਈ ਜੀ,
ਪਾਈ ਆ। ਅੱਛਾ, ਮੇਰੀ ਗੱਲ,
ਮੇਰੀ ਯਾਰ, ਮੇਰੀ ਇੱਕ ਮਿੰਟ ਨੋਟ
ਆਪਾਂ ਉੱਥੇ ਤੱਕ ਤਾਂ ਜਾਈ ਨਹੀਂ, ਸਾਨੂੰ ਨਹੀਂ ਪਤਾ ਤੁਹਾਡੇ ਪਰਿਵਾਰ ਦਾ।
ਮੇਰੀ ਤਾਂ ਗੱਲ ਸੁਣ ਲਓ।
ਕਰੋ ਭਾਜੀ, ਬੋਲਦੇ ਨੋਟ ਕਰੋ।
ਹਾਂਜੀ ਹਾਂਜੀ ਹਾਂਜੀ
ਅੱਛਾ,
ਸਾਡਾ ਮਸਲਾ ਯਾਰ ਘਰ ਦਾ ਵਿਗੜਿਆ ਸੀਗਾ।
ਹਾਂਜੀ ਹਾਂਜੀ
ਆ
ਮੇਰੀਆਂ ਗੱਲਾਂ ਮੈਂ ਤੁਹਾਨੂੰ ਦੋ ਦੱਸਾਂ ਭਾਜੀ।
ਹਾਂਜੀ
ਸਾਡੇ ਬਜ਼ੁਰਗ ਪੁਰਾਣੇ ਵੀ ਧਾਰਾਂ ਲੈਂਦੇ ਆ, ਸਾਡੇ ਸਾਰੇ ਬਜ਼ੁਰਗ, ਮੈਂ ਤਾਂ ਆਪ ਖੁਦ, ਸਾਡੀ ਦਾਦੀ ਲੈਂਦੀ ਰਹੀ, ਚੋਂਦੀ ਰਹੀ ਤੇ ਠੀਕ ਆ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਵੀਰੇ ਮੈਂ ਤੋਂ ਕੀ ਲੈਣਾ ਤੋਂ, ਆਪਾਂ ਉਹ ਤੇ ਗੱਲ ਤੇ ਕੀ ਜਾਵਾਂਗੇ ਵੀਰੇ, ਮੇਰੇ ਭਰਾ, ਆਪਾਂ ਤਾਂ ਇਹਦੇ ਤੇ ਖੜੇ ਆ ਜੀ ਬਸ।
ਇੱਕ ਮਿੰਟ, ਇੱਕ ਮਿੰਟ, ਮੈਂ ਨੋਟ ਕੇ ਇੱਕ ਹੀ ਗੱਲ ਕਰਨੀ ਮੈਂ। ਅੱਛਾ, ਸਾਡੇ ਬਜ਼ੁਰਗ ਨੇ ਧਾਰਾਂ ਲਈਆਂ, ਸਾਡੀ ਜਿਹੜੀ ਇਹਨਾਂ ਦੀ ਵੱਡੀ ਨੂੰਹ ਆ, ਉਹਨੇ ਖੁਦ ਉੱਤੋਂ ਵੀਡੀਓ ਬਣਾ ਕੇ ਇੱਥੇ ਗੁਰਦੁਆਰਾ ਕੁੱਲੀ ਸਾਹਿਬ ਵੇਖਿਆ ਤੁਸੀਂ?
ਹਾਂਜੀ ਹਾਂਜੀ। ਹੂੰ ਨਹੀਂ ਜੀ।
ਬਾਬੇ ਦੀ ਪੁਲੀ ਆ,
ਕਿੱਥੇ ਜੀ?
ਬਾਬੇ ਦੀ ਕੁੱਲੀ ਆ ਸੱਕੀ ਦੇ
ਬਾਬੇ ਦੀ ਪੁਲੀ ਇੱਥੇ,
ਬਾਬੇ ਦੀ ਪੁਲੀ ਦੇ ਨਾਲ ਹੀ।
ਪੁਲ ਦੇ ਨਾਲ,
ਕਿੱਥੇ ਜੀ?
ਇੱਥੇ ਲਖੂਆ
ਲੱਖੂਵਾਲ ਦੇ ਨਾਲ ਹੀ ਪਰਲੇ ਬੰਨੇ, ਮੰਨ ਕੇ ਚੱਲੋ ਯਾਰ ਤੁਸੀਂ।
ਅਸੀਂ ਤਾਂ ਇੱਕ ਰੋਡ ਦੇ ਉੱਪਰ ਹੋਰ ਗੁਰੂ ਘਰ ਆਉਂਦਾ, ਉੱਥੇ ਖੜੇ ਤੇ ਜਿਹੜਾ।
ਉਹ ਇਹ ਲੋਕ ਖੜੇ ਨੇ ਉੱਥੇ
ਨਹੀਂ, ਇੱਥੇ
15 ਕਿਲੋਮੀਟਰ ਪਿੱਛੇ ਗੁਰੂ ਘਰ ਹੈ ਇੱਕ ਜੀ।
ਉਹ ਯਾਰ ਕੀ ਬੋਲਦੇ ਹੋ ਨਾ, ਮੋਰਚਾ
ਆਹ ਹੈਗਾ ਉਹ ਮੋਰਚਾ ਸਾਹਿਬ।
ਚਲੋ ਜੋ ਵੀ ਆ, ਹਾਂ ਮੋਰਚਾ ਸਾਹਿਬ ਖੜੇ।
ਆ ਨਹਿਰ ਤੇ
ਅੱਛਾ,
ਅੱਛਾ
ਖੜੇ।
ਉਹਨੇ ਵੀਡੀਓ ਪਾਈ ਵੀ ਜਿਹੜਾ ਤੁਹਾਡਾ ਇੱਥੇ ਗਾਜੀ ਦੁੱਧ ਲੈਣ ਆਉਂਦਾ ਨਾ, ਗਾਜੀ ਦੁੱਧ ਲੈਣ ਆਉਂਦਾ, ਉਹਦੇ ਵਿੱਚੋਂ ਇਹ ਜੂਠਾ ਕਰਕੇ ਦੁੱਧ ਉਹਨਾਂ ਨੂੰ ਪਾਇਆ ਜਾਂਦਾ ਗੁਰਦੁਆਰੇ ਨੂੰ। ਮੇਰੇ ਗੱਲ ਸੁਣ, ਮੇਰੀ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ, ਲੋਕੀ ਜਿੰਨਾ ਪੁੰਨਦਾਨ ਕਰਦੇ ਤੇ ਕਿਹੜਾ ਬੰਦਾ ਜੂਠਾ ਦੁੱਧ ਕਰਕੇ ਪਾਉਂਦਾ?
ਨਹੀਂ ਉਹ ਨਹੀਂ ਵੀਰੇ, ਪਤਾ ਕਿ ਦੇਖੋ ਹੁਣ ਮੈਂ ਲੈਣਾ ਹੈ ਬੰਦਾ, ਤੁਸੀਂ ਪਰਿਵਾਰ ਦੀ ਗੱਲ ਲੈ ਕੇ ਚੱਲੋਗੇ, ਇਹ ਤਾਂ ਗੱਲ ਤੁਹਾਡੀ ਵੀ ਗਲਤ ਆ ਨਾ।
ਯਾਰ ਮੇਰੀ ਇੱਕ ਗੱਲ ਨੋਟ ਕਰੋ, ਮੈਂ ਤੁਹਾਨੂੰ ਸਮਝਾਉਂਦਾ ਪਿਆ ਯਾਰ, ਉਹਦੇ ਮਸਲੇ ਕਰਕੇ ਸਾਡਾ ਸਾਰਾ ਘਰ ਦਾ ਮਸਲਾ ਉਲਝਿਆ ਆ।
ਹਾਂਜੀ ਦੱਸੋ। ਮੈਂ ਨਹੀਂ ਉਹ ਨਹੀਂ ਕਹਿੰਦਾ ਵੀਰੇ, ਵੀਰੇ ਮੈਂ ਤਾਂ ਇੱਕ ਗੱਲ ਚਾਹੁੰਦਾ, ਤੁਸੀਂ ਦੇਖੋ ਅਸੀਂ ਇੱਕ ਜ਼ਿੰਮੇਵਾਰ ਇਨਸਾਨ ਆ, ਆਪਾਂ ਭਰਾ ਆਏ ਆ, ਕੋਈ
ਤੁਸੀਂ ਦੱਸੋ ਕੀ ਜਾਂਦੇ ਭਾਜੀ? ਹਾਂ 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 ਹਾਂ
ਆਹੋ,
ਵੱਖ ਤਾਂ ਹੈ ਨਹੀਂ, ਕਿਤੋਂ
ਹਾਂ, ਠੀਕ
ਕੋਈ ਗੱਲ ਨੀ, ਕੋਈ ਗੱਲ
ਦੂਰੋਂ ਤਾਂ ਆਏ ਨਹੀਂ ਹੈ ਨਾ ਵੀਰੇ, ਐ ਤਾਂ ਹੈ ਨਹੀਂ ਵੀ ਕੋਈ ਆਪਾਂ ਵੀ ਕ੍ਰਿਮੀਨਲ ਆ ਜਾਂ ਤੁਸੀਂ ਵੀ ਕ੍ਰਿਮੀਨਲ ਹੋ।
ਠੀਕ ਠੀਕ। ਹੂੰ
ਨੀ। ਨਾ ਨਾ।
ਹੂੰ ਹੂੰ।
ਦੁੱਖ ਕਿਸ ਗੱਲ ਦਾ ਵੀ ਇਸ ਬੰਦੇ ਦੇ ਤਸ਼ੱਦਦ ਤੇ ਬਹੁਤ ਹੋਇਆ, ਥੋੜਾ ਨਹੀਂ ਹੋਇਆ ਇਸ ਬੰਦੇ ਤੇ, ਬਿਲਕੁਲ ਬਿਲਕੁਲ ਹੋਇਆ, ਬਿਲਕੁਲ ਹੋਇਆ, ਬਹੁਤ ਜ਼ਿਆਦਾ ਹੋਈ ਹੈ ਜੀ।
ਅੱਛਾ, ਕੁੱਟਮਾਰ ਹੋਈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋਈ ਆ। ਅੱਛਾ ਅੱਛਾ ਅੱਛਾ।
ਥੱਪੜ ਥੁੱਪੜ ਦਾ ਬਹੁਤ ਨਾਰਮਲ ਗੱਲਾਂ ਨੇ ਇਹਦੇ ਲਈ ਤਾਂ।
ਹਾਂ ਚਲੋ, ਉਹਦਾ ਪ੍ਰੂਫ ਵਿਖਾਓ।
ਮੈਂ ਕਹਿੰਦਾ ਪ੍ਰੂਫ ਸਾਰਾ ਕੁਝ ਆ ਮੇਰੇ ਕੋਲੇ, ਜੇ ਮੈਂ Lachkani 250 ਕਿਲੋਮੀਟਰ ਤੋਂ ਆਇਆ ਵੀਰੇ, ਸਾਰਾ ਕੁਝ ਆ।
ਹਾਂ ਵਿਖਾ ਦਿਓ, ਵਿਖਾ ਦਿਓ, ਵਿਖਾ ਦਿਓ।
ਯਾਰ ਵੀਰੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਉਰੋਂ ਜਾਓਗੇ Lachkani ਪਿੰਡ, ਜੇ ਤੁਸੀਂ ਕੋਈ ਗੱਲ ਬੋਲੋਗੇ ਤਾਂ ਤੁਹਾਨੂੰ ਬਾਪੂ ਜੀ ਖੁਦ ਕੁੱਟਦੇ ਨੇ ਇਹਨੂੰ, ਜਾਂ ਨਹੀਂ ਕੁੱਟਦੇ ਤੁਸੀਂ ਦੱਸ ਦਿਓ ਵੀਰੇ।
ਯਾਰ ਕੁੱਟਿਆ, ਇੱਕ ਮਿੰਟ ਮੇਰੀ ਗੱਲ ਨੋਟ, ਇੱਕ ਗੱਲ ਮੈਂ ਤੁਹਾਡੀ ਗੱਲ, ਇੱਕ ਮੈਂ ਗੱਲ ਨੋਟ ਕਰਾਂ, ਜਿਹੜੇ ਬੰਦੇ ਨੇ, ਜਿਹੜੀ ਜਨਾਨੀ ਨੇ ਤੁਹਾਨੂੰ ਵੀਡੀਓ ਪਾਈਆਂ, ਮੇਰੀ ਗੱਲ ਦਾ ਗੁੱਸਾ ਨਾ ਯਾਰ, ਮੇਰੀ ਗੱਲ ਯਾਰ, ਉਹ ਭਾਜੀ ਮੇਰੀ ਗੱਲ ਤਾਂ ਸੁਣ ਲਓ, ਮੇਰੀ ਪੂਰੀ ਤੇ ਕਰ ਲਓ ਯਾਰ, ਇਹਦੀ ਗੱਲ ਹੀ ਕਰਦਾ ਪਿਆ ਮਸਲਾ ਵਾ, ਠੀਕ ਆ, ਸਾਡੇ ਘਰ ਦਾ ਵਾ।
ਤੁਸੀਂ ਮੈਨੂੰ ਇਹਦਾ ਜਵਾਬ ਦਿਓ, ਤੁਸੀਂ ਕੁੱਟਦੇ ਨਹੀਂ ਜੀ? ਹਾਂਜੀ ਦੱਸੋ ਵੀਰੇ। ਤੁਸੀਂ ਤਾਂ ਇੱਕੋ ਗੱਲ ਤੇ ਖੜੇ ਹੋ ਮੇਰੇ ਭਾਈ, ਪਹਿਲਾਂ ਇਹਦੇ ਤੇ ਆਓ ਤੁਸੀਂ ਵੀਰੇ। ਹਾਂਜੀ ਦੱਸੋ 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 ਦੱਸੋ। ਕਰਦਾ ਨਹੀਂ ਵੀਰੇ, ਮੇਰੀ ਗੱਲ ਤਾਂ ਸੁਣ ਲਓ, ਇਹ ਕਰਦਾ ਨਹੀਂ।
ਹੁਣ ਤੁਸੀਂ ਦੱਸੋ ਭਾਜੀ ਕੀ ਆਂਦੇ ਜੀ?
ਮੈਂ ਕਹਿਣਾ ਵੀਰੇ ਆ ਤਾਂ ਕਰਦਾ ਆਪਣਾ, ਮੈਂ ਤਾਂ ਕੀ ਲੈਣਾ ਮੇਰੇ ਭਾਈ।
ਹਾਂ ਹਾਂ
ਆ ਨਹੀਂ ਨਹੀਂ,
ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਕੋਈ ਇੱਕ ਮਿੰਟ ਮੇਰੀ, ਹੁਣ ਤੁਸੀਂ ਮੇਰੀ ਤਾਂ ਸੁਣੇ ਨਹੀਂ ਰਹੇ,
ਯਾਰ, ਜਦੋਂ ਵੀ ਕੋਈ ਗੱਲ
ਵੀਰੇ ਉਹਨਾਂ ਦੀ ਵੀ
ਇਹਦੇ ਤੇ ਆਈਏ ਆਪਾਂ, ਪਹਿਲਾਂ ਇਹਦੇ ਤੇ ਆਈਏ
ਨਿਕਲਦੀ।
ਉਹਨਾਂ ਦੀ ਵੀ ਸੁਣੋ।
ਵੀ। ਖਾਲਸਾ ਜੀ ਤੁਸੀਂ ਮੈਨੂੰ ਇੱਕ ਗੱਲ ਦੱਸੋ, ਦੇਖੋ ਆਪਾਂ ਧੀਆਂ ਪੁੱਤਾਂ ਵਾਲੇ ਆ, ਤੁਸੀਂ ਹੁਣ ਤੁਹਾਡੇ ਬੱਚੇ ਗਏ ਨੇ ਹਨਾ, ਸਕੂਲ ਗਏ ਨੇ, ਗੁੜੀਆ ਸੀਗੀਆਂ ਤੁਹਾਡੀਆਂ ਬੇਟੀਆਂ ਜੋ ਵੀ
ਹੂੰ ਹੂੰ।
ਹਾਂ।
ਨੇ, ਮੰਨ ਲਓ ਜੀ ਉਹਨਾਂ ਬੱਚੀਆਂ ਨੂੰ ਕੋਈ ਬੰਦਾ ਕੈਦ ਕਰ ਲੇ, ਸਾਡਾ ਮਕਸਦ ਪਤਾ ਕੀ ਹੈ ਜੀ? ਇਹ ਚੀਜ਼ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਆਵਾਜ਼ ਉੱਠ ਰਹੀ ਆ, ਇਹਦੇ ਤੇ ਫਿਲਮਾਂ ਬਣ ਗਈਆਂ ਬਾਪੂ ਜੀ, ਵੱਡੀਆਂ ਵੱਡੀਆਂ ਫਿਲਮਾਂ ਬਣ ਗਈਆਂ ਅਵੇਅਰ ਕਰਨ ਲਈ ਲੋਕਾਂ ਨੂੰ ਵੀ ਜਿਹੜੀ ਬੰਧੂਆ ਮਜ਼ਦੂਰੀ ਆ, ਤੁਸੀਂ ਕੱਢ ਕੇ ਦੇਖੋ ਨੈੱਟ ਦੇ ਉੱਪਰ ਫਿਲਮਾਂ ਬਣਾਤੀਆਂ ਵੱਡੇ ਵੱਡੇ ਆਰਟਿਸਟਾਂ ਨੇ ਵੀ ਭਾਈ ਹੁੰਦਾ ਕੀ ਆ ਅਸਲ।
ਅੱਛਾ। ਹੂੰ। ਠੀਕ ਹੈ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਬੰਦਾ ਚੰਗਾ ਭਲਾ ਚਾਹੇ ਸੜਕ ਤੇ ਫਿਰਦਾ ਚਾਹੇ ਕਿਤੇ ਮਰਜ਼ੀ ਫਿਰਦਾ, ਮੈਨੂੰ ਨਹੀਂ ਪਤਾ ਤੁਸੀਂ ਕਿੱਥੋਂ ਲੈ ਕੇ ਆਏ, ਤੁਸੀਂ ਕਹੋਗੇ ਵੀ ਇਹ ਤਾਂ ਤੁਰਦਾ ਫਿਰਦਾ ਆਪਣੇ ਆਪ ਆ ਗਿਆ, ਮੈਨੂੰ ਇਹ ਲੱਗਦਾ ਕਿਉਂਕਿ ਮੈਂ ਹਰੇਕ ਥਾਂ ਜਦੋਂ ਜਾਂਦੀ ਹਾਂ ਸੀ ਉੱਥੇ ਇਹੀ ਗੱਲ ਸਾਨੂੰ ਸੁਣਨ ਨੂੰ ਮਿਲਦੀ ਹੈ ਵੀ ਇਹਦਾ ਹੀ ਤੁਰਦਾ ਫਿਰਦਾ ਆ ਗਿਆ, ਅਸੀਂ ਰੋਟੀ ਪਾਣੀ ਦੇਤਾ।
ਹਾਂ ਹਾਂ। ਹੂੰ
ਪਹਿਲੀ ਗੱਲ ਤੁਸੀਂ ਇਹ ਗੱਲ ਕਹੋਗੇ ਜੀ। ਦੂਜੀ ਗੱਲ ਸਾਨੂੰ ਇਹ ਤੋਂ ਨਹੀਂ, ਸਾਨੂੰ ਤੁਸੀਂ ਇਹ ਦੱਸੋ ਬਾਪੂ ਜੀ ਵੀ ਇਹਨੂੰ ਆਪਾਂ ਰੱਖਦੇ ਏਦਾਂ ਕਾਹਤੋਂ ਆ ਜੀ? ਜੇ ਕੋਈ ਬੰਦਾ ਆਪਣੇ ਘਰੇ ਬਾਪੂ ਜੀ ਆਪਣਾ ਕੱਲਾ ਆਹ ਏਰੀਏ ਦੇ ਵਿੱਚ ਨੇ ਜੀ, ਅਦਰਵਾਈਜ਼ ਕਿਤੇ ਵੀ ਕੋਈ
ਸੁਣਾਈ ਸੁਣਾਈ ਬਿਲਕੁਲ।
ਹੂੰ।
1% ਵੀ ਕਿਸੇ ਤੇ ਤਸ਼ੱਦਦ ਨਹੀਂ। ਜੇ ਸਾਡੇ ਕੋਲ ਬਾਪੂ ਜੀ ਇਹਦਾ ਕੁਝ ਹੈਗਾ ਨਾ ਤਾਂ ਹੀ ਅਸੀਂ ਉਰੇ ਤੱਕ ਆਏ ਹਾਂ, ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਤਾਂ ਕੋਈ ਨਹੀਂ ਜੀ, ਜਾਂ ਕੋਈ ਅਸੀਂ ਕੋਈ ਗੁੰਡੇ ਹੋਈਏ ਜਾਂ ਤੁਸੀਂ ਕੋਈ ਗੁੰਡੇ ਹੋਵੋ, ਪਰ ਬਾਈ ਇੱਕ ਫੌਜੀ ਜ਼ਿੰਮੇਵਾਰ ਹੋਣ ਦੇ ਨਾਤੇ ਸਾਡਾ ਹੋਰ ਵੀ ਫਰਜ਼ ਵੱਧ ਗਿਆ ਵੀ ਇੱਕ ਬੰਦਾ ਫੌਜੀ ਆ, ਉਹ ਵੀ ਇਹਦੇ ਮਤਲਬ ਥੱਪੜ ਮਾਰੇ ਫਿਰ ਤਾਂ ਲੱਖ ਦੀ ਲਾਹਨਤ ਆ।
ਠੀਕ ਠੀਕ। ਹੂੰ।
ਜਿਹਨੂੰ ਜਿਹੜਾ ਖੁਦ ਇੱਕ ਨੌਕਰੀ ਕਰ ਰਿਹਾ ਦੇਸ਼ ਦੀ ਤੇ ਉਹ ਵੀ ਜੇ ਰੂਲ ਦੀ ਉਲੰਘਣਾ ਕਰੇ ਫਿਰ ਤਾਂ ਫਿਰ ਰੂਲ ਦੀ ਉਲੰਘਣਾ, ਫਿਰ ਰੂਲ ਫੋਲੋ ਕੌਣ ਕਰੂਗਾ ਜੀ?
ਹਾਂ।
ਫਿਰ ਤੁਸੀਂ ਦੱਸੋ ਬਾਪੂ ਜੀ। ਤੁਸੀਂ ਤਿੰਨੇ ਭਰਾ ਜੀ, ਤੁਹਾਡੇ ਦੋਨੇ ਆ, ਤੁਹਾਡੇ ਬੇਟਾ ਜੀ,
ਅੱਛਾ ਜੀ, ਹੋ ਗਈ।
ਹਾਂਜੀ।
ਤੁਸੀਂ ਦੋਨੇ ਬਾਈ ਇਹ ਕੁੱਟਦੇ ਨੇ ਜੀ ਵੀਰ ਨੂੰ, ਇਹਨੂੰ ਜ਼ਰੂਰ ਕੁੱਟਦੇ ਨੇ ਜੀ, ਜਾਂ ਤੁਸੀਂ ਕੁੱਟਦੇ ਹੋ? ਕੁੱਟਦੇ ਤਾਂ ਹੁਣ ਇਹ ਤਾਂ ਸਾਨੂੰ ਸਾਡੇ ਕੋਲ ਹੈਗਾ ਕੁਝ ਤਾਂ ਹੀ ਅਸੀਂ ਆਏ ਉਰੇ।
ਫਿਰ ਤਾਂ ਹੀ ਤੁਹਾਡੇ ਕੋਲ ਪਹੁੰਚਾ ਸਮਝ ਤੇ ਨਾ ਕਿਹੜੀ ਗੱਲ ਹੈ, ਕੋਈ ਚੱਕਰ ਨਹੀਂ।
ਤੁਸੀਂ ਕਿਉਂ ਕੁੱਟਦੇ ਹੋ ਬਾਈ ਜੀ, ਕਿਉਂ ਕੁੱਟਦੇ ਹੋ ਉਹਨੂੰ?
ਹਾਂ
ਲੱਗੇ ਪਏ ਨੇ ਕੈਮਰੇ ਹੈ ਤੁਹਾਡੇ ਕੋਲੇ ਪ੍ਰੂਫ ਨਹੀਂ?
ਆ ਲੱਗੇ ਹੋਏ ਨੇ।
ਹਾਂ, ਕੈਮਰੇ 'ਚ ਦਿਖਾ ਦਿਓ ਜੀ, ਕੈਮਰੇ 'ਚ ਹੋ ਵੀਰੇ, ਫੌਜੀ ਸਾਹਿਬ ਹੋਊਗਾ ਕੈਮਰੇ 'ਚ ਹੋਊਗਾ।
ਤੁਸੀਂ ਕੈਮਰੇ ਖੋਲ ਕੇ ਵੇਖ ਲਓ ਜਿੱਦਾਂ ਮਰਜ਼ੀ।
ਇੱਕ ਜਣਾ ਬੋਲੋ।
ਹਾਂਜੀ।
ਤੁਸੀਂ ਮੈਨੂੰ ਇਹ ਦੱਸੋ, ਉਹਦਾ ਪਹਿਲਾਂ ਜਿਹੜੀਆਂ ਤੁਹਾਡੇ ਕੋਲ ਵੀਡੀਓ ਗਈਆਂ ਉਹ ਦਿਖਾ ਦਿਓ, ਤੇ ਨਾਲੇ ਉਹ ਉਹਦਾ ਨੰਬਰ ਦਿਓ ਜਿਹਨੇ ਤੁਹਾਨੂੰ ਫੋਨ ਕੀਤਾ।
ਨਹੀਂ, ਫਿਰ ਉਹਦੇ ਨਾਲ ਕੀ ਹੋ ਜਾਊਗਾ?
ਕੁਛ ਵੀ ਨਹੀਂ।
ਫਿਰ ਕੀ ਹੋ ਜਾਊਗਾ? ਫਿਰ ਤੁਸੀਂ ਕੇਸ ਦਰਜ ਕਰਾ ਲਓਗੇ ਜੀ ਤਿੰਨੇ ਜਾਣੇ ਜੀ? ਅਸੀਂ ਦਿਖਾ ਦਿੰਦੇ ਹਾਂ ਜੀ, ਤੁਸੀਂ ਤਿੰਨੇ ਜਾਣੇ ਲਿਖਤੀ ਰੂਪ ਦੋ ਤੁਹਾਡੇ ਤੇ ਪਰਚਾ ਕਰਾ ਦਿੰਦੇ ਜੀ।
ਉਹ ਪਰਚਾ ਹੋਊਗਾ।
ਤੁਸੀਂ ਕਮਾਲ ਕਰਦੇ ਹੋ। ਉਹ ਨਹੀਂ, ਇੱਕ ਮਿੰਟ, ਇੱਕ ਜਣਾ ਫੌਜੀ ਸਾਹਿਬ ਨੇ ਇੱਕ ਜਣਾ ਕਿਹਾ, ਉਧਰੋਂ ਵੀ ਇੱਕ ਜਣਾ ਵੀ ਬੋਲਣ, ਤਿੰਨ ਜਣੇ ਬੋਲੋ। ਬਾਪੂ ਜੀ ਇੱਕ ਮਿੰਟ।
ਨਿਚੋੜ ਘਰ ਦਾ ਇਹ ਆ ਕਿ ਸਾਡੀ ਭਰਜਾਈ ਨੇ ਸਭ ਪ੍ਰੂਫ ਦਿੱਤੇ।
ਮੰਨ ਲਓ ਮੈਂ ਇਹ ਥੋੜੀ ਇਹਦਾ ਉੱਤਰ ਇਹ ਦੇ ਰਿਹਾ ਮੈਂ ਵਾਜਬ। ਮੰਨ ਲਓ ਮੈਂ ਹੁਣ ਘਰੇ ਬੈਠਾ ਇੱਟਾਂ ਪੱਟ ਰਿਹਾ, ਮੇਰਾ ਦੂਜਾ ਭਰਾ ਕਹੇ ਇੱਟਾਂ ਪੱਟਦੇ, ਜੇ ਪੱਟਦਾ ਸੀ ਤਾਂ ਹੀ ਦੂਜੇ ਭਰਾ ਨੇ ਕਿਹਾ। ਜੇ ਤੁਸੀਂ ਕਹਿੰਦੇ ਹੋ, ਮੈਨੂੰ ਨਹੀਂ ਪਤਾ ਤੁਹਾਡੀ ਭਾਬੀ ਦਾ। ਇੱਕ ਮਿੰਟ ਮੇਰੀ ਗੱਲ ਸੁਣ ਲਓ।
ਤੁਹਾਡੇ ਪਰਿਵਾਰ ਗੱਲ ਸੁਣੋ ਮੇਰੀ, ਜਦੋਂ ਅਸੀਂ ਕਹਿ ਰਹੇ ਵੀ ਸਾਡੀ ਜਨਾਨੀ ਨੇ ਪ੍ਰੂਫ ਸਾਰੇ ਦਿੱਤੇ,
ਇੱਕੋ ਗੱਲ ਤੇ ਖੜੀ ਹੈ ਬਾਪੂ ਜੀ, ਤੁਸੀਂ ਤਾਂ ਗੱਲ ਮੈਂ ਪੁੱਛਦਾ ਜੀ ਇਹਨੂੰ ਕਾਹਤੋਂ ਲੈ ਬਾਪੂ ਜੀ
ਤੁਹਾਡੇ ਕੋਲ ਗਏ ਆ।
ਤੁਸੀਂ ਹੁਣ ਕੀ ਆਂਦੇ ਜੀ?
ਮੈਂ ਤਾਂ ਬਾਪੂ ਜੀ ਇਹ ਚਾਹੁੰਦਾ ਤੁਹਾਡੇ ਤੋਂ ਸਵਾਲ ਇਹ ਪੁੱਛਣਾ ਹੈ ਪਹਿਲਾਂ ਤਾਂ ਮੈਂ ਵੀ ਇਹਨਾਂ ਬੰਦਿਆਂ ਤੋਂ ਕੀ ਜ਼ੁਲਮ ਹੋਇਆ, ਇਹਨਾਂ ਤੇ ਕੀ ਕਾਹਤੋਂ ਤਸ਼ੱਦਦ ਕੀਤਾ ਜਾ ਰਿਹਾ, ਤਾਂ ਉੱਤਰ ਦਿਓ ਜੀ।
ਕੁਛ ਨਹੀਂ ਇਹਨੂੰ ਕਹਿੰਦੇ,
ਕੁਛ ਸਾਡੀ ਲਾਗ ਤਸ਼ੱਦਦ ਕਾਹਦਾ ਹੋਇਆ ਸੀਗਾ?
ਛੱਡ ਦਿਓ ਬਾਪੂ ਜੀ। ਬਾਪੂ ਜੀ
ਇੱਕ ਮਿੰਟ,
ਸਾਡੀ ਲਾਗ ਡਾਟ ਚੱਲਦੀ ਵੀ ਕਾਹਦਾ ਤਸ਼ੱਦਦ ਹੋ ਗਿਆ?
ਤਾਏ ਨਾਲ ਸਾਡਾ ਝਗੜਾ ਚੱਲਿਆ ਵਾ ਦੋ ਤੇ
ਬੇਬੇ ਜੀ ਨੂੰ ਅੰਦਰੇ ਭੇਜ ਦਿਓ ਜੀ। ਬੇਬੇ ਜੀ ਤੁਸੀਂ ਜਾਓ ਜੀ।
ਕੋਈ ਚੱਕਰ ਕੋਈ ਚੱਕਰ।
ਬੇਬੇ ਜੀ ਅੱਛਾ ਆ ਜਾਓ ਫਿਰ, ਆ ਜਾਓ, ਆ ਜਾਓ, ਕੋਈ ਨਾ ਆ ਜਾਓ
ਸਾਡੇ ਤਾਏ ਨਾਲ ਝਗੜਾ ਚੱਲਦਾ ਹੈ ਸਾਡਾ ਪਰਿਵਾਰ ਜਿਹੜਾ ਬਲਦੇਵ ਸਾਡਾ ਬ੍ਰਦਰ ਐਕਸਪਾਇਰ ਹੋ ਗਿਆ ਉਹਦਾ ਪਰਿਵਾਰ ਕਹਿੰਦਾ ਵੀ ਅਸੀਂ ਤਾਏ ਦੇ ਮੁੰਡੇ ਨਾਲ ਵਰਤਣਾ ਹੀ ਵਰਤਣਾ ਹੈ ਠੀਕ ਹੈ।
ਜੀ। ਜੀ, ਜੀ। ਫੌਜੀ ਸਾਹਿਬ ਤੁਸੀਂ ਤਾਂ ਇੱਕ ਡਿਊਟੀ ਕਰਦੇ ਹੋ, ਤੁਹਾਡਾ ਤਾਂ ਫਰਜ਼ ਬਣਦਾ ਨਾ, ਤੁਹਾਡਾ ਤਾਂ ਫਰਜ਼ ਬਣਦਾ ਨਾ ਕਾਨੂੰਨ ਦੀ ਰਖਵਾਲੀ ਕਰਨਾ। ਫਿਰ ਤੁਸੀਂ ਵੀ ਰੂਲ ਨੂੰ ਤੋੜੋਗੇ ਫਿਰ ਤਾਂ ਲੱਖ ਦੀ ਲਾਹਨਤ ਹੈ।
ਤੋੜ ਰਹੇ। ਅੱਛਾ ਭਾਜੀ, ਇਦਾਂ ਦਾ ਪਿੰਡਾਂ 'ਚ ਬਹੁਤ ਨੇ,
ਬਹੁਤ ਤਾਂ ਤੁਹਾਡੇ ਏਰੀਆ 'ਚ ਨੇ ਜੀ। ਫੌਜੀ ਸਾਹਿਬ ਮੈਂ ਤੁਹਾਡੀ ਨੌਲੇਜ 'ਚ ਵਾਧਾ ਕਰਦਾ, ਬੰਦੂਆ ਮਜ਼ਦੂਰ ਦੇ ਉੱਪਰ ਐਕਟ ਬਣਿਆ ਵਾ ਜੀ ਵੀ ਕਿਸੇ ਨੂੰ ਆਪਾਂ ਬੰਦੂਆ ਨਹੀਂ ਰੱਖ ਸਕਦੇ। ਇੱਕ ਮਿੰਟ
ਇਹਨੂੰ ਪੁੱਛੋ, ਇਹਨੂੰ
ਫੌਜੀ ਸਾਹਿਬ ਇਹ ਨਹੀਂ ਕਹਿੰਦਾ ਹੈਗਾ ਜੀ, ਫੌਜੀ ਸਾਹਿਬ ਇਹ ਨਹੀਂ ਕਹੂਗਾ ਕਦੇ।
ਭਾਜੀ ਮੇਰੀ ਸੁਣੋ।
ਹਾਂਜੀ।
ਇਹਨੂੰ ਪੁੱਛੋ ਕਿ ਇਹਨਾਂ ਕੋਈ ਧੱਕਾ ਹੋਣ ਦਾ।
ਮੈਂ ਤੁਹਾਨੂੰ ਦੱਸਦਾ ਫੌਜੀ ਸਾਹਿਬ,
ਇਹਨੂੰ ਰੋਟੀ ਪਾਣੀ ਨਹੀਂ ਮਿਲਦਾ, ਬਿਸਤਰਾ ਨਹੀਂ ਮਿਲਦਾ।
ਉਹ ਗੱਲਾਂ ਸਿਰਫ ਕੱਲਾ ਚਾਰ ਚਪੇੜਾਂ ਦੀ ਗੱਲ ਆ ਸਾਰੇ।
ਇੱਕ ਮਿੰਟ ਜੀ, ਇੱਕ ਮਿੰਟ ਜੀ,
ਚਾਰ ਚਪੇੜਾਂ ਦੀ ਬਣਾਈ ਵੀਡੀਓ ਜਨਾਨੀ ਨੇ ਬਣਾਈ ਆ ਤੇ ਪਾਈ ਆ ਜੀ, ਸਦਕੇ ਪਾਈ ਆ, ਉਹਦੇ ਚ ਅਸੀਂ ਮੰਨਦੇ ਆ।
ਬੇਬੇ ਜੀ ਮੇਰੀ ਗੱਲ ਤਾਂ ਸੁਣ ਲਓ ਜੀ। ਬੇਬੇ ਜੀ ਤੁਸੀਂ ਤਾਂ ਉੱਥੇ ਹੀ ਗੱਲ ਖੜੀ ਆ ਤੁਹਾਡੀ ਤਾਂ ਜੀ, ਮੈਂ ਤਾਂ ਇਹਦੇ ਲਈ ਆਇਆ ਜੀ, ਮੈਨੂੰ ਨਹੀਂ ਪਤਾ ਜੀ ਤੁਹਾਡੇ ਪਰਿਵਾਰ ਦਾ। ਮੇਰੀ ਗੱਲ ਨੂੰ ਸੁਣਿਓ ਬੇਬੇ ਜੀ, ਤੁਸੀਂ ਮੇਰੇ ਸਤਿਕਾਰਯੋਗ ਹੋ, ਇਹ ਵੀ ਕਿਸੇ ਦਾ ਬੱਚਾ ਬੇਬੇ ਜੀ, ਇਹਦਾ ਵੀ ਪਰਿਵਾਰ ਡੀਕਦਾ ਹੋਊਗਾ ਹਨਾ, ਇਹ ਤਾਂ ਆਪਾਂ ਮੰਨਦੇ ਹਾਂ ਬੇਬੇ ਜੀ।
ਉਹ ਸਾਡੀ ਨੂੰਹ ਦੀ ਨਾ ਲਾਗ ਡਾਟ ਉਹ ਵੀ।
ਬੇਬੇ ਜੀ ਤੁਹਾਡੇ ਪਰਿਵਾਰ 'ਚ ਲੱਖਾਂ ਪਰਿਵਾਰਾਂ 'ਚ ਕਲੇਸ਼ ਹੁੰਦੇ ਨੇ ਹਨਾ ਜੀ, ਪਰ ਮੈਂ ਬੇਨਤੀ ਇਹ ਕਰਦਾ ਬੇਬੇ ਜੀ, ਇਹਦਾ ਵੀ ਪਰਿਵਾਰ ਡੀਕਦਾ ਘਰੇ ਜੀ, ਇਹਦਾ ਪਰਿਵਾਰ 2 ਮਿੰਟਾਂ 'ਚ ਲੱਭ ਜਾਣਾ ਜੀ। ਵੈਸੇ ਤਾਂ 99% ਅਸੀਂ ਕਲੀਅਰ ਹਾਂ ਵੀ ਇਹਦਾ ਪਰਿਵਾਰ ਕਿਹੜਾ ਜੀ।
ਵਿਚਾਰਾ ਅਸੀਂ ਕਿਹੜਾ ਉਹਨੂੰ ਪੁੱਛ ਕੇ ਰੋਟੀ ਨਹੀਂ ਦਿੰਦੇ ਕਿ ਚਾਹ
ਬੇਬੇ ਜੀ ਰੋਟੀ ਦੇ ਉੱਪਰ ਆਪਣਾ ਧੀ ਪੁੱਤ ਜੇ ਘਰੋਂ ਚੱਲ ਜਾਵੇ ਕੋਈ ਬੰਦਾ, ਉਹਨੂੰ 10 ਸਾਲ ਰੋਟੀ ਰੋਟੀ ਤੇ ਰੱਖੀ ਜਾਵੇ, ਗਲਤ ਗੱਲ ਨਹੀਂ ਹੈਗੀ।
ਵਿਚਾਰਾ ਕਿਤੇ ਭਲਾ ਮਨ ਚਾਹੀਦਾ ਤੇ ਪੁੱਤ ਤੁਹਾਡੇ ਅੱਗੇ ਹੱਥ ਜੋੜ।
ਨਹੀਂ ਜੀ ਬੇਬੇ ਜੀ ਤੁਸੀਂ ਮੈਨੂੰ ਇਹਦਾ ਉੱਤਰ ਤਾਂ ਦੇ ਦਿਓ ਜੀ, ਸੋਚ ਕੇ ਦੱਸੋ ਬੇਬੇ ਜੀ, ਮੈਂ ਤੁਹਾਡਾ ਬੱਚਾ, ਇੱਕ ਮਿੰਟ ਉੱਤਰ ਦੇ ਕੇ ਜਾਓ ਬੇਬੇ ਜੀ, ਤੁਸੀਂ ਮੇਰੇ ਸਤਿਕਾਰਯੋਗ ਹੋ।
ਤੁਸੀਂ ਆਖੋ ਸਾਡੀ ਮਾਂ ਵਰਗੀ ਆ, ਮੇਰੀ ਮੰਨੋ।
ਬੇਬੇ ਜੀ ਮੇਰੀ ਗੱਲ ਤਾਂ ਸੁਣ ਲਓ। ਮਾਤਾ ਜੀ ਮੇਰੀ ਗੱਲ ਤਾਂ ਸੁਣ ਲਓ ਜੀ, ਜੇ ਮੰਨ ਲਓ ਮੇਰਾ ਭਰਾ ਘਰੋਂ ਚੱਲ ਜਾਵੇ ਜੀ, ਇਹਨੂੰ ਕੋਈ ਰੋਟੀ ਰੋਟੀ ਤੇ 10 ਸਾਲ ਰੱਖੇ, ਮੈਨੂੰ ਮੋੜੇ ਨਾ ਜੀ, ਮੈਂ ਕਹਿੰਦਾ ਬੇਬੇ ਜੀ, ਇਹ ਕਿਉਂ ਨਹੀਂ ਮੋੜਦੇ ਆਪਾਂ ਜੀ?
ਪੁੱਤ ਗੱਲ ਮੰਨਦੀ ਆ।
ਹਾਂਜੀ, ਹਾਂਜੀ।
ਮੰਨਦੀ ਆ ਤੇਰੀ। ਸਾਡੀ ਗਲਤੀ, ਤੇਰੀ ਨਹੀਂ ਗਲਤੀ।
ਹਾਂਜੀ।
ਸਾਡੀ ਨੂੰਹ ਦਾ ਨਾ ਸਾਡੇ ਨਾਲ ਲਾਗ ਡਾਟ ਪਰ ਚੱਲਦੀ।
ਬਸ ਇੱਕੋ ਗੱਲ ਤੇ ਖੜੀ ਹੈ ਜੀ ਗੱਲ ਬੇਬੇ ਜੀ, ਤੁਸੀਂ ਤਾਂ ਜੀ ਨੂੰਹ ਵਾਲੀ ਤਾਂ ਛੱਡ ਦਿਓ ਬੇਬੇ ਜੀ ਗੱਲ।
ਤੂੰ ਇਹ ਗੱਲ ਨੂੰ
ਸਾਡੀ ਲਾਗ ਡਾਟ ਹੈਗੀ ਆ ਕਿ ਨਹੀਂ ਤੁਸੀਂ ਦੱਸੋ ਭਾਜੀ, ਮੈਂ ਤੁਹਾਡੀ ਬੇਨਤੀ ਇਹ ਪ੍ਰਵਾਨ ਕਰਦਾ ਪਿਆ ਵੀ ਤੁਸੀਂ ਦੱਸੋ ਵੀ ਗੱਲ ਕੀ ਹੈ।
ਵੀਰੇ, ਗੱਲ ਤਾਂ ਵੀਰੇ ਇਹ ਆ, ਮੈਂ ਤਾਂ ਤੁਹਾਨੂੰ ਉੱਤਰ ਲੈਣ ਆਇਆ ਵੀਰੇ।
ਦੱਸੋ, ਮੈਂ ਦੱਸੋ, ਅਸੀਂ ਪ੍ਰਸ਼ਨ ਨਹੀਂ ਸੁਣਦੇ ਭਾਈ ਦਾ।
ਪੁੱਟਦੇ ਕਾਹਤੋਂ ਆਪਾਂ ਵੀਰੇ?
ਦੱਸੋ ਜੀ।
ਜੇ ਆਖਿਆ ਹੀ ਨਾ ਤਾਂ
ਮੰਮੀ ਛੱਡੋ ਖੜਾ।
ਬੇਬੇ ਜੀ, ਫੌਜੀ ਸਾਹਿਬ।
ਹਾਂਜੀ, ਬੋਲੋ।
ਬਾਈ ਨੇ ਪੁੱਛਿਆ ਵੀ ਇਹਦਾ ਕੀ ਗੱਲ ਕੀ ਹੈ ਨਾ, ਮੈਂ ਤਾਂ ਪੁੱਛਣ ਆਇਆ ਜੀ ਮਤਲਬ। ਵੀਰੇ ਕਿਤੇ ਵੀ
ਸਾਰੀਆਂ ਸਿਰਾਂ ਤਰੇ ਸਾਡੀ ਨੌ ਖਰਾਬ, ਸਾਡਾ ਮੁੰਡਾ ਖਰਾਬ, ਕੋਈ ਚੱਕਰ ਨਹੀਂ।
ਨਾ ਨਾ ਨਾ।
ਵੀਰੇ,
ਸਾਡਾ ਸਿਰਾ ਭਈਏ ਦੇ।
ਇੱਕ ਮਿੰਟ ਭਾਜੀ, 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 ਭਾਜੀ,
ਫੌਜੀ ਸਾਹਿਬ, ਤੁਸੀਂ ਇੱਕ ਨੌਕਰੀ ਕਰਦੇ ਹੋ, ਤੁਸੀਂ ਮੇਰੀ ਗੱਲ ਨੂੰ ਫੋਲੋ ਕਰੋ ਪਲੀਜ਼।
ਜੋੜਦੇ ਨਾ ਅਸੀਂ ਤੁਹਾਡੇ ਅੱਗੇ ਚਾਰ ਜੀ ਹੱਥ ਜੋੜਦੇ ਆ ਵੀ ਸਾਡੇ ਘਰ ਦਾ ਬੇੜਾ ਗਰਕ, ਵੀਡੀਓ ਬਣ ਰਹੀ ਆ, YouTube ਤੇ ਪੈਣੀ ਆ, ਸਿਰਫ ਬੇੜਾ ਗਰਕ ਕਰ ਦਿੱਤਾ ਸਾਡੇ ਘਰ ਦੇ ਜੀਆਂ ਨੇ।
ਦੱਸੋ। ਦੱਸੋ। ਦੱਸੋ ਜੀ, ਦੱਸੋ, ਦੱਸੋ। ਨਹੀਂ ਜੀ ਫੌਜੀ ਸਾਹਿਬ, ਮੇਰੀ ਬੇਨਤੀ ਤਾਂ ਸੁਣ ਲਓ।
ਸਿਰਫ
ਮੈਂ ਇਹਦਾ ਉੱਤਰ ਹੀ ਦਿੰਨਾ, ਤੁਸੀਂ ਤਾਂ ਇੱਕੋ ਗੱਲ ਤੋਂ ਬਾਹਰ ਨਹੀਂ ਨਿਕਲ ਰਹੇ ਵੀਰੇ।
ਇੱਕ ਮਿੰਟ।
ਮੈਂ ਦੱਸ
ਕੋਈ ਚੱਕਰ
ਸੁਣੋ ਤਾਂ
ਯਾਰ ਵੀਰੇ, ਇੱਕ ਗੱਲ ਤੋਂ ਬਾਹਰ ਹੀ ਨਹੀਂ ਨਿਕਲ ਰਹੇ ਬਾਈ ਤਾਂ ਨਹੀਂ ਸੁਣ ਨਿਕਲ ਰਹੇ।
ਇਹਨਾਂ ਦੀ ਵੀ
ਸੁਣੋ।
ਬਾਪੂ ਜੀ, ਜੇ ਮੈਂ ਇੰਨੀ ਦੂਰੋਂ ਆਇਆ ਜੀ, ਪਲੀਜ਼ ਮੇਰੀ ਗੱਲ ਨੂੰ ਸਮਝੋ, ਇਹ ਤਾਂ ਤਸ਼ੱਦਦ ਹੁੰਦਾ। ਮੇਰੀ ਗੱਲ ਤਾਂ ਸੁਣੋ ਬਾਪੂ ਜੀ।
ਆਵੇ ਵਾਹਿਗੁਰੂ।
ਤੁਸੀਂ ਇੱਕ ਗੱਲ ਤੋਂ ਬਾਹਰ ਨਿਕਲ ਜਾਓ।
ਜੇ ਨਾ
ਮੈਂ ਤਾਂ ਪੁੱਛਦਾ ਬਾਪੂ ਜੀ, ਆਪਾਂ ਇਦਾਂ ਕਿਉਂ ਕਰਦੇ ਆਂ ਜੀ? ਮੈਂ ਤਾਂ ਪੁੱਛਣ ਆਇਆ ਜੀ। ਬਾਪੂ ਜੀ, ਸਾਡੇ ਕੋਲ ਨਾ 150 ਬੰਦਾ ਜੀ। ਬਾਪੂ ਜੀ, ਮੈਂ ਨਹੀਂ ਹੈਗਾ ਵੀ ਤੁਹਾਡਾ ਦੁਸ਼ਮਣ ਆ ਕੋਈ ਜੀ, ਦੁਸ਼ਮਣ ਨਹੀਂ ਹੈਗਾ ਬਾਪੂ ਜੀ। ਤੁਸੀਂ ਮੈਨੂੰ ਇੱਕ ਗੱਲ ਦੱਸੋ ਬਾਪੂ ਜੀ, ਵੀ ਜਿਹੜਾ ਬੰਧੂਆ ਮਜ਼ਦੂਰ, ਇੱਕ ਮਿੰਟ ਬਾਪੂ ਨੂੰ ਨਹੀਂ, ਤੁਸੀਂ ਉੱਤਰ ਹੀ ਨਹੀਂ ਦੇ ਪਾ ਰਹੇ ਜੀ।
ਹਾਂ, ਦੱਸੋ।
ਵੀਰੇ, ਮੈਂ ਪੁੱਛਦਾ ਵੀ ਆਪਣੇ ਕੋਲੇ ਅਧਿਕਾਰ ਕੀ ਆ ਇਦਾਂ ਦੇ ਬੰਦਿਆਂ ਨੂੰ ਘਰੇ ਰੱਖ ਕੇ ਉਹਨਾਂ ਤੋਂ ਕੰਮ ਕਰਵਾਉਣ ਦਾ ਤੇ ਪਲੱਸ ਉਹਨਾਂ ਤੇ ਤਸ਼ੱਦਦ ਕਰਨ ਦਾ? ਕੀ ਇਹਨਾਂ ਦੇ ਮਾਪੇ ਨਹੀਂ ਉਡੀਕਦੇ? ਮੈਨੂੰ ਇਹਦਾ ਉੱਤਰ ਤੁਸੀਂ ਦਿਓ, ਵਾਜਬ ਉੱਤਰ ਦਿਓ, ਬਾਕੀ ਗੱਲ ਦੱਸੋ ਫਿਰ।
ਅੱਛਾ, ਮਾਂ ਪਿਓ ਉਡੀਕਦੇ ਭਾਜੀ?
ਹਾਂ, ਬਿਲਕੁਲ ਉਡੀਕਦੇ ਨੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਹਾਂਜੀ ਹਾਂਜੀ ਬਿਲਕੁਲ।
ਮੰਨ ਕੇ ਚਲੋ ਅਸੀਂ ਲੈ ਕੇ ਆਏ ਹਾਂ।
ਜੀ ਬਿਲਕੁਲ।
ਜਾਂ ਲਿਆਂਦਾ। ਇਹਦਾ ਮੰਨ ਲਓ ਇਹਨੂੰ ਪੁੱਛੋ, ਇਹ ਤੁਹਾਡੇ ਬੋਲਦਾ ਸਭ ਕੁਝ, ਇਹਨੂੰ ਪੁੱਛੋ ਵੀ ਆਪਾਂ ਨੂੰ ਕੋਈ ਇਹਨੇ ਕੋਈ ਐਡਰੈਸ ਦੱਸਿਆ ਜਾਂ ਕੋਈ ਮੈਂ ਫਲਾਣੇ ਥਾਂ ਨਾ ਜਿੱਦਾਂ ਆਇਆ ਵੀਰ ਜੀ ਰਿਹਾ ਹੀ ਹੈ, ਰਹੀ ਜਾਂਦਾ।
ਇਹ ਤਾਂ ਨਹੀਂ ਦੱਸੂਗਾ ਜੀ ਮੈਂਟਲੀ ਹੋਣ ਕਰਕੇ।
ਹਾਂ।
ਤੁਸੀਂ ਨੇ ਕੀ ਕੀਤਾ, ਮੈਂ ਤੁਹਾਨੂੰ ਪੁੱਛਣੀ, ਪਹਿਲਾਂ ਤੁਸੀਂ ਇਹਦਾ ਉੱਤਰ ਦਿਓ ਵੀਰੇ, ਵੀ ਆਪਾਂ ਇੱਕ ਜਿਹੜਾ ਮੈਂਟਲੀ ਬੰਦਾ, ਜਿਹੜਾ ਸਧਾਰਨ ਬੰਦਾ ਤਾਂ ਆਪਾਂ ਮੰਨਦੇ ਹਾਂ ਸਧਾਰਨ ਆ, ਜੇ ਚੈਂਟ ਹੁੰਦਾ ਕਿੱਦਾਂ ਦਾ ਨਿਕਲ ਜਾਂਦਾ ਉਹ। ਸਧਾਰਨ ਬੰਦੇ ਨੂੰ ਕੀ ਆਪਣੇ ਕੋਲ ਅਧਿਕਾਰ ਹੈ ਆਪਾਂ ਕਿਤੇ ਰੋਡ ਤੋਂ ਲਿਆ ਕੇ ਘਰੇ ਲਿਆ ਕੇ ਉਹਨੂੰ ਰੱਖ ਲਈਏ ਤੇ ਪਲੱਸ ਉਹ ਤੋਂ ਕੰਮ ਵੀ ਕਰਾਈਏ ਤੇ ਉਹਨੂੰ ਫਿਰ ਉਹਦੇ ਮਾਰ ਵੀ ਦਈਏ ਚਾਰ ਚਪੇੜ?
ਮਾਰ ਕੁੱਟ ਵੀ ਕੀਤੀ ਜਾਵੇ।
ਨਹੀਂ, ਬਾਈ ਨੇ ਪਹਿਲਾਂ ਮੰਨਿਆ, ਕਹਿੰਦਾ ਇਹ ਚਾਰ ਚਪੇੜਾਂ ਆਪਾਂ ਲਾ ਵੀ ਦਿੱਤੀਆਂ।
ਕਹਿੰਦੇ ਹੋਈ ਹੈ ਹੈ, ਦੱਸ ਅਸੀਂ ਕਿੱਦਾਂ ਨਾ ਮੰਨੀਏ ਜਦੋਂ ਤੁਸੀਂ ਕਹਿੰਦੇ ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ, ਤੁਸੀਂ ਇਹ ਵੀ ਕੀਤਾ, ਇਹ ਵੀ ਕੀਤਾ, ਅਸੀਂ ਮੰਨਦੇ ਯਾਰ ਕੀਤਾ ਵਾ।
ਨਹੀਂ ਜੀ, ਤੁਸੀਂ ਇਹਦਾ ਉੱਤਰ ਤਾਂ ਦਿਓ ਵੀਰੇ।
ਹੋਰ ਦੱਸੋ।
ਖਾਲਸਾ ਜੀ, ਤੁਸੀਂ ਮੈਨੂੰ ਇਹਦਾ ਉੱਤਰ ਤਾਂ ਦਿਓ।
ਸਿਸਟਮ ਭਾਜੀ ਸਾਰਾ ਹੀ ਘਰ ਚ ਵਿਗੜਿਆ ਕਰਕੇ।
ਫੌਜੀ ਸਾਹਿਬ, ਤੁਸੀਂ ਤਾਂ ਇੱਕ ਗੱਲ ਤੋਂ ਬਾਹਰ ਨਹੀਂ ਨਿਕਲ ਪਾ ਰਹੇ, ਨਹੀਂ ਨਿਕਲ ਰਹੇ ਬਾਈ ਉਹ ਬਾਹਰ।
ਕਿੱਥੇ ਜਾਈਏ? ਘਰ ਤੋਂ ਬਾਹਰ ਕਿੱਥੇ?
ਐਦਾਂ ਨਾ ਕਰੋ ਫੌਜੀ ਸਾਹਿਬ।
ਨਹੀਂ ਭਾਜੀ।
ਤੁਸੀਂ ਉਹ ਗੱਲ ਮੰਨੇ ਨਹੀਂ ਰਹੇ ਵੀਰ ਨੂੰ ਹੀ ਸੁਣੇ ਨਹੀਂ ਰਹੇ।
ਫੌਜੀ ਸਾਹਿਬ, ਮੇਰੀ ਬੇਨਤੀ ਸੁਣ ਲਓ, ਮੈਂ ਇੱਕ ਤੁਹਾਡਾ ਪਰਿਵਾਰਕ ਮੈਂਬਰ ਮੰਨ ਲਓ, ਮੇਰੀ ਗੱਲ ਨੂੰ ਤਾਂ ਸੁਣ ਲਓ ਪਲੀਜ਼। ਮੰਨ ਲਓ ਹੁਣ ਮੈਂ ਕਿਸੇ ਦੇ ਗੱਡੀ ਚੜਾਉਂਗਾ, ਮੈਨੂੰ ਤਾਂ ਕਾਨੂੰਨ ਅੰਦਰ ਕਰੂਗਾ ਹੀ ਕਰੂਗਾ ਨਾ ਜੀ। ਬਸ ਆਹੀ ਗੱਲ ਹੋ ਰਹੀ ਆ ਜੀ, ਮੈਂ ਤਾਂ ਕੁਐਸਚਨ ਤੁਹਾਨੂੰ ਕਰਦਾ ਨਾਲੋਂ ਵੀ ਮੈਨੂੰ ਤੁਸੀਂ ਇਹ ਦੱਸ ਦਿਓ ਤਾਂ ਉੱਤਰ ਦਿਓ, ਹੋਰ ਬਾਕੀ ਗੱਲ ਛੱਡ ਦਿਓ ਤੁਸੀਂ, ਵੀ ਕੀ ਆਪਣੇ ਕੋਲ ਅਧਿਕਾਰ ਹੈਗਾ ਆਪਾਂ ਕਿਸੇ ਤੁਰੇ ਜਾਂਦੇ ਬੰਦੇ ਨੂੰ ਜਾਂ ਕਿਸੇ ਦੇ ਘਰੋਂ ਲਿਆ ਕੇ ਬੰਦੇ ਨੂੰ ਰੱਖ ਲਈਏ ਤੇ ਉਹ ਤੋਂ ਕੰਮਕਾਰ ਕਰਵਾ ਲਈਏ ਤੇ ਉਹਨੂੰ ਮਤਲਬ ਤਸ਼ੱਦਦ ਵੀ ਕਰ ਦਈਏ ਉਹਦੇ ਤੇ, ਤੇ ਦੂਜੀ ਗੱਲ ਉਹਨੂੰ ਜਾਣ ਵੀ ਨਾ ਦਈਏ ਕਿਤੇ।
ਭਾਜੀ ਨਹੀਂ, ਅਸੀਂ ਇੱਕ ਮਿੰਟ ਜਿੱਦਣ,
ਨਹੀਂ ਪੁੱਤ ਨਹੀਂ, ਸਾਡੇ
ਇਹ ਕਰ ਸਕ, ਇਹਦਾ ਉੱਤਰ ਦਿਓ ਜੀ।
ਇੱਕ ਮਿੰਟ ਭਾਜੀ, ਇੱਕ ਮਿੰਟ, ਇਹਦਾ ਉੱਤਰ ਇਹ ਆ, ਇਹਦਾ ਉੱਤਰ ਇਹ ਹੈ ਵੀ ਜਿੱਦਣ ਇਹ ਘਰੋਂ ਗੇਟੋਂ ਬਾਹਰ ਆਖੇ
ਹਾਂਜੀ।
ਹਾਂ
ਵੀ ਮੈਂ ਕਿਤੇ ਜਾਣਾ ਹੈ, ਇਹਨੂੰ ਕਿਤੇ ਰੋਕਿਆ ਹੋਵੇ, ਇਹਨੂੰ ਕਿਤੇ ਰੋਕਿਆ ਹੋਵੇ, ਇਹਨੂੰ ਕੋਈ ਰਾਤ ਨੂੰ ਕੋਈ ਜਿੰਦਰਾ ਮਾਰਦਾ ਹੋਵੇ, ਕੋਈ ਸੰਗਲ ਮਾਰਦਾ ਹੋਵੇ, ਕੋਈ ਗੇਟ ਨੂੰ ਤਾਲਾ ਲਾਉਂਦਾ ਹੋਵੇ ਵੀ ਤੂੰ ਇਸ ਗੇਟ ਤੋਂ ਬਾਹਰ ਜਾਣਾ ਹੀ ਨਹੀਂ ਆ।
ਹਾਂ ਹਾਂ ਨਾ ਹਾਂ ਸਾਡਾ ਤਾਂ ਪੁੱਤ ਨਾ ਨਾ ਪੁੱਤ ਵੇ ਨਹੀਂ, ਸਾਡਾ ਤਾਂ ਖੁੱਲ੍ਹਾ ਹੀ ਆ। ਨਹੀਂ, ਸਾਡਾ ਤਾਂ ਖੁੱਲ੍ਹਾ ਪੁੱਤ।
ਆਹ ਦੇਖੋ ਬਾਪੂ ਜੀ ਤਾਲਾ ਬੈਠੇ ਨਾਲ।
ਨਹੀਂ ਤੇ
ਲੈ
ਬਾਪੂ ਜੀ
ਮੇਰੇ
ਭਾਜੀ ਬਾਪੂ ਜੀ 24
ਇਹ ਹੋਰ
ਕੋਲ ਬੈਠਾ ਹੈ।
ਘੰਟੇ।
2 ਸਾਲ ਹੈਗਾ, ਮਰ ਜੂ ਤਾਂ ਫੇਰ ਕੌਣ ਜ਼ਿੰਮੇਵਾਰ ਹੈ?
ਤੁਸੀਂ ਨਾਲ
ਨਹੀਂ, ਮੇਰੇ ਕੋਲ
ਫੇਰ ਵੀ ਤਾਂ
ਪੈਂਦੇ ਨਹੀਂ ਜੀ,
ਬੈਠਾ, ਮੈਂ
ਖੁੱਲਾ ਹੀ ਰਹੇਗਾ ਤਾਲਾ।
ਤੁਸੀਂ ਨਾਲ
ਇਹਦੇ ਕੋਲ ਉੱਥੇ ਸੁੱਤਾ।
ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਬਾਪੂ ਜੀ ਇਹਨਾਂ ਨੂੰ ਜਾਣ ਦਿਓ ਜੀ, ਇਹਨਾਂ ਨੂੰ ਜਾਣ ਦਿਓ
ਤਲਾਹ ਕਰਨੀ ਪਹਿਲਾਂ ਉਹ
ਤਲਾਹ ਕਰਨੀ ਸੀ
ਜੀ। ਇਹ ਬੱਚਾ
ਮਰ ਗਿਆ ਫੇਰ।
ਵੀ ਸਾਡੇ ਘਰ ਬੰਦਾ ਆ ਗਿਆ।
ਜੇ ਇਹ ਮਰ ਗਿਆ
ਜੇ ਪਹਿਲਾਂ ਉਹ
ਨੇ ਪਹਿਲਾਂ ਉਹਨੇ ਮਰਨਾ ਜਿਹੜਾ ਤਾਲਾ ਵੱਜਾ ਵੀਰ ਜੀ।
ਜੀ, ਨਹੀਂ ਨਹੀਂ, ਜੇ ਇਹ ਮਰ ਗਿਆ ਜੀ ਫਿਰ ਕੀ ਕਰੋਗੇ?
ਨਾ ਸਾਹਿਬ ਕਹਿ ਰਹੇ ਨਾ ਤਾਲਾ ਵਾ।
ਇੱਕ ਮਿੰਟ, ਧੀਰੇ ਧੀਰੇ,
ਜੇ ਇਹਦੀ ਡੈਥ ਹੋ ਗਈ ਫੌਜੀ ਸਾਹਿਬ, ਕੀ ਕਰੋਗੇ?
ਉਹਨਾਂ ਦੀ ਵੀ ਸੁਣ ਲਓ ਕੀ ਕਹਿੰਦੇ
ਚਲੋ ਕਿੱਥੇ ਕਿੱਥੇ ਰੱਖੋਗੇ ਇਹਨੂੰ ਜੀ?
ਇੱਕ ਮਿੰਟ, ਇੱਕ ਮਿੰਟ, ਚਲੋ ਉਹਨੂੰ ਛੱਡੋ ਭਾਜੀ। ਭਾਜੀ ਇਹਨੂੰ ਪੁੱਛੋ ਵੀ ਇਹ ਤੈਨੂੰ ਆਪਾਂ ਕਿਤੇ ਰਾਤ ਨੂੰ ਬੰਨ ਕੇ ਰੱਖਿਆ?
ਆ। ਨਾ ਨਾ
ਮੇਰਾ ਇੱਕ ਇਹ ਸਵਾਲ ਆ ਜੀ, ਮੇਰਾ ਇਹ ਮਤਲਬ ਸਾਰੀ ਸੰਗਤਾਂ ਨੂੰ ਦੱਸਣਾ,
ਉਹ ਕਹਿੰਦੇ ਆ ਵੀ ਉਹਨੇ ਨਹੀਂ ਬੋਲਣਾ।
ਨਹੀਂ ਬੋਲਦਾ।
ਜਿਹੜੇ ਇਦਾਂ ਦੇ ਬੰਦੇ ਨੇ ਜਦੋਂ ਉਹਨਾਂ ਦੀ ਮੌਤ ਹੁੰਦੀ ਆ, ਤੁਸੀਂ ਸੋਚੋ ਵੀ ਉਹਨਾਂ ਦਾ ਕੀ ਕੀਤਾ ਜਾਂਦਾ। ਕੋਈ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇਵੇ, ਸਾਰੀ ਪ੍ਰਸ਼ਾਸਨ ਦੀ ਨਿਗਾਹ 'ਚ ਆ, ਸਾਰਿਆਂ ਦੀ ਨਿਗਾਹ 'ਚ ਆ, ਨਾਲੇ ਪ੍ਰਸ਼ਾਸਨ ਦੀ ਮੈਂ ਹੁਣ ਚਲੋ ਨਾਮ ਨਹੀਂ ਲੈ ਸਕਦਾ ਉਹਨਾਂ ਦੇ ਜਿਨ੍ਹਾਂ ਦੀ ਨਿਗਾਹ ਦੇ ਵਿੱਚ ਆ ਇਹ। ਤੇ ਦੂਜੀ ਗੱਲ, ਜਦੋਂ ਕੋਈ ਐਸਾ ਮਨੁੱਖ ਦੀ ਮੌਤ ਹੁੰਦੀ ਆ, ਕੋਈ ਬਾਂਹ ਖੜੀ ਕਰਕੇ ਕਹਿ ਦੇਵੇ ਜੀ, ਕੋਈ ਵੀ ਬੰਦਾ ਜਿੱਥੇ ਬੰਧੂਆ ਮਜ਼ਦੂਰੀ ਹੈ, ਸਿਰਫ ਇੱਕੋ ਏਰੀਆ ਜੀ, ਵੀ ਕਿਸੇ ਨੇ ਇਹਨਾਂ ਦਾ ਭੋਗ ਪਾਤਾ ਹੋਵੇ, ਕਿਸੇ ਨੇ ਕੋਈ ਹਿੰਦੂ ਰੀਤ ਮੁਤਾਬਕ ਕੋਈ ਕਿਰਿਆਕਰਮ ਕਰਤਾ ਹੋਵੇ, ਜਾਂ ਕਿਸੇ ਨੇ ਸੰਸਕਾਰ ਕਰਤਾ ਹੋਵੇ, ਜਾਂ ਕਿਸੇ ਨੇ ਦਫਨਾਤਾ ਹੋਵੇ, ਕੋਈ ਇੱਕ ਬੰਦਾ ਵੀ ਕਹਿ ਦੇ, ਅਸੀਂ ਸੱਚ ਮੰਨ ਲਾਂਗੇ ਜੀ।
ਮੇਰੀ ਗੱਲ ਸੁਣ,
ਇਹਨਾਂ ਨੂੰ ਨਹਿਰ 'ਚ ਰੋੜ ਦਿੱਤਾ ਜਾਂਦਾ ਜੀ। ਤੁਹਾਨੂੰ ਅਸੀਂ ਅਨੇਕਾਂ ਹੀ ਪ੍ਰੂਫ ਦੇ ਦਾਂਗੇ ਜੀ। ਇਹਦੇ ਤੇ ਦੁਨੀਆ ਅਵੇਅਰ ਹੋ ਗਈ, ਪਰ ਇੱਕ ਥੋੜੇ ਜਿਹੇ ਇਲਾਕੇ 'ਚ ਕੁਝ ਕੁ ਇਨਸਾਨ ਨੇ, ਜਿਹੜੇ ਕੁਝ ਕੁ ਇਨਸਾਨ ਨੇ, ਇਹਨਾਂ ਬੰਦਿਆਂ ਦਾ ਕਸੂਰ ਨਹੀਂ, ਬਸ ਇੱਕ ਰਣਨੀਤੀ ਬਣੀ ਪਈ ਆ 8-10 ਸਾਲ ਤੋਂ ਇੱਕ ਨੇ ਚੱਲ ਰਿਹਾ ਵੀ ਸਾਡਾ ਕੰਮ ਚੱਲਦਾ, ਕੀ ਲੋੜ ਆ ਘਰੇ ਛੱਡਣ ਦੀ। ਉਹਦੇ ਮਾਂ-ਬਾਪ ਚਾਹੇ ਪਤਾ ਨਹੀਂ ਤੜਫਦੇ ਮਰ ਜਾਣ ਵਿਚਾਰੇ ਦੇ।
ਨਹੀਂ, ਮੇਰੀ ਗੱਲ ਤਾਂ ਸਾਡੀ ਗਲਤੀ ਨਹੀਂ ਪੁੱਤ ਵੀ ਹੱਥ ਜੋੜੇ ਆ।
ਬੇਬੇ ਜੀ, ਇਹਦਾ ਉੱਤਰ ਵੀ ਫੌਜੀ ਸਾਹਿਬ ਨੇ ਮੈਨੂੰ ਦਿੱਤਾ ਨਹੀਂ। ਬੇਬੇ ਜੀ, ਇਹ ਮੇਰੇ ਭਰਾ ਨੇ, ਮੇਰੇ ਤੋਂ ਉਮਰ 'ਚ ਦੋਨੇ ਭਰਾ ਵੱਡੇ ਨੇ ਜੀ।
ਨਹੀਂ ਨਹੀਂ, ਮੇਰੀ ਗੱਲ ਸੁਣ।
ਮੈਂ ਪੁੱਛਿਆ ਵੀ ਆਪਣੇ ਕੋਲੇ ਅਧਿਕਾਰ ਤਾਂ ਕੋਈ ਨਹੀਂ ਹੈਗਾ ਜੀ, ਕਿਉਂ ਰੱਖ ਲਿਆ ਫੇਰ ਕਿਉਂ ਰੱਖ ਲਿਆ ਜੀ ਵੀਰੇ?
ਅਧਿਕਾਰ ਕੋਈ ਨਹੀਂ ਭਾਜੀ, ਅਧਿਕਾਰ ਕੋਈ ਨਹੀਂ ਆ। ਇਹਨੂੰ ਪੁੱਛੋ, ਇਹਨੂੰ ਪੁੱਛੋ ਕਿ
ਯਾਰ ਵੀਰੇ,
ਹਾਂ,
ਯਾਰ ਉਹ
ਖੁਦ ਆਇਆ ਵਾ, ਖੁਦ
ਇਹ ਨਹੀਂ ਮਿੰਟ,
ਕਹਿੰਦੇ ਉਹਨੇ ਬੋਲਣਾ ਨਹੀਂ ਆ ਉਹ
ਰਹਿ ਰਿਹਾ।
ਨਹੀਂ ਬੋਲਦਾ
ਮੈਡੀਕਲ ਪੜ੍ਹ।
ਚਲੋ ਇੱਕ ਮਿੰਟ ਆਪਾਂ ਇਹਨੂੰ ਵੀ ਪੁੱਛ ਲੈਂਦੇ ਹਾਂ।
ਨਹੀਂ।
ਪਰ ਜਿਹੜਾ ਮਾਨਸਿਕ ਪਰੇਸ਼ਾਨ ਬੰਦਾ, ਫੌਜੀ ਸਾਹਿਬ ਤੁਸੀਂ ਪੜ੍ਹੇ ਲਿਖੇ ਹੋ, ਨੈੱਟ ਤੇ ਭਰੇ ਹੋ, ਬੰਧੂਆ ਮਜ਼ਦੂਰੀ ਐਕਟ ਬਣਿਆ ਵਾ। ਜਿਵੇਂ ਮੈਂ ਹੁਣ ਤੁਹਾਨੂੰ ਦੱਸਿਆ, ਤੁਸੀਂ ਫੌਜ ਚੋਂ, ਤੁਸੀਂ ਉੱਥੇ ਰੂਲ ਦੀ ਉਲੰਘਣਾ ਨਹੀਂ ਕਰ ਸਕਦੇ।
ਬਿਲਕੁਲ।
ਇਹ ਇੱਕ ਬੰਧੂਆ ਮਜ਼ਦੂਰ ਤੇ ਐਕਟ ਬਣਿਆ ਵਾ, ਸਾਰਾ ਪਰਿਵਾਰ 6-7 ਸਾਲ ਲਈ ਅੰਦਰ ਜਾ ਸਕਦਾ, ਨੌਕਰੀਆਂ ਤੱਕ ਜਾ ਸਕਦੀ ਨੇ। ਇਹ ਜੇ ਇਹਦੇ ਪਰਿਵਾਰ, ਪਰ ਇਹ ਚ ਕੀ ਆ, ਮੰਨ ਲਓ ਉਹਨੇ ਲਾਪਤਾ ਹੋਇਆ ਵਾ, ਕਿਤੋਂ ਤਾਂ ਲਾਪਤਾ ਹੋਇਆ, ਇਹਦੇ ਪਰਿਵਾਰ ਨੇ ਥਾਣੇ ਇਤਲਾਹ ਦਿੱਤੀ ਹੋਊ, ਚਾਹੇ ਯੂਪੀ ਦਾ, ਚਾਹੇ ਐਮਪੀ ਦਾ, ਚਾਹੇ ਪੰਜਾਬ ਦਾ, ਦਿੱਤੀ ਹੋਊਗੀ ਨਾ। ਜਦੋਂ ਇਹਨਾਂ ਦਾ ਪਰਿਵਾਰ ਅੱਜ ਮਿਲ ਜਾਣਾ, ਉਹਨਾਂ ਨੇ ਉਸੇ FIR ਤੋਂ ਹੀ ਤੁਹਾਡੇ ਤੇ ਕਾਰਵਾਈ ਕਰਨ ਲੱਗ ਜਾਣਾ। ਤੁਸੀਂ ਕੀ ਕਰੋਗੇ? ਤੁਸੀਂ ਦੱਸੋ ਪਹਿਲਾਂ ਮੈਨੂੰ। ਰਾਜੂ ਵੀਰੇ, ਕਿੱਥੋਂ ਦੇ ਰਹਿਣ ਵਾਲਾ ਤੂੰ? ਕੌਣ ਸਾ ਗਾਉਂ, ਕੌਣ ਸਾ ਹੈ ਗਾਉਂ, ਕੌਣ ਸਾ ਹੈ?
सेल्समैन। सेल्समैन पाका किनी चले।
ਕੌਣ ਸਾ
पाका किनी चले।
ਹੈ?
हमार पका में আছে।
जिला कौन सा है? जिला कौन सा है? जिला, जिला।
सेल्समैन।
तेरे पिता का नाम क्या है? पिताजी का?
हाँ, हजरुल्ला।
पिता का क्या नाम है? पिता का है?
हजरुल्ला।
हजूर अल्लाह। माता का, माता का क्या नाम है?
हाँ,
माता का?
माता का नाम
है?
भाई है आपके भाई? क्या नाम है भाई का?
वो तो मुर्शिदाबाद সন্ধ্যা তো ওখানে কাজ করে।
ਉਹ ਰਾਜੂ ਨਹੀਂ ਸਮਝ ਲੈਣਗੇ ਹਨਾ।
ਸਾਡੀ ਗਲਤੀ ਨਹੀਂ
ਹਾਂ, 2 ਮਿੰਟ ਚ ਲੱਭ ਜੂਗਾ।
ਵੀ ਸਾਡੀ ਗਲਤੀ ਆ।
ਨਹੀਂ ਬੇਬੇ ਜੀ, ਪਤਾ ਕੀ ਹੈ ਜੀ, ਦੇਖੋ ਇੰਨਾ ਨਹੀਂ
ਨਹੀਂ ਪੁੱਤ ਤੇਰੀ
ਲਿਆ ਕੇ
ਕੁੱਟਣਾ ਚਾਹੀਦਾ। ਤੁਸੀਂ
ਨਹੀਂ, ਤੁਹਾਡੀ
ਇੱਥੇ ਕੁਰਸੀਆਂ
ਬੇਬੇ ਮੰਜਾ ਦੇ ਦਿਓ ਬੇਬੇ ਨੂੰ,
ਗਲਤੀ
ਦੇ ਕੋਈ ਮੰਜਾ ਦੇ
ਬਹਿ ਜਾਣਗੇ।
ਕੋਈ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਨਹੀਂ
ਹੈਲੋ।
ਬਾਪੂ ਜੀ, ਤੁਸੀਂ ਖੁਦ ਇਸੇ ਡੰਡੇ ਨਾਲ ਇਹਨੂੰ ਕੁੱਟੀ ਜਾਂਦੇ ਹੋ ਜੀ, ਜੇ ਨਹੀਂ ਕੁੱਟਦੇ ਤਾਂ ਦੱਸ ਦਿਓ ਤੁਸੀਂ ਜੀ।
ਪੁੱਤ ਵੇਖ। ਉਹ ਨਹੀਂ ਨਹੀਂ, ਗਲਤੀ ਸਹੀ ਤੈਨੂੰ ਤਾਂ ਮੈਂ ਦੱਸਿਆ ਪਤਾ ਹੋਵੇ ਹੱਥ ਜੋੜੇ ਆ ਸ਼ਰੀਕਾ।
ਚਲੋ ਬਾਪੂ ਜੀ, ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸੋ ਜੀ, ਕੁੱਟਦੇ ਹੋ ਤੁਸੀਂ ਜੀ?
ਨਹੀਂ, ਇਹਦੀ ਸਿਆਣੇ ਬਿਆਣੇ ਦੀ ਗਲਤੀ ਸਹੀ ਆ, ਸ਼ਰੀਕਾ ਪੁੱਤ ਸਭ ਕੁਝ ਕਰਾਉਂਦਾ ਹੀ।
ਨਹੀਂ ਬੇਬੇ ਜੀ, ਉਹਨੂੰ ਛੱਡ ਦਈਏ ਆਪਾਂ ਗੱਲ ਨੂੰ। ਬੇਬੇ ਜੀ, ਗੱਲ ਤਾਂ ਹੀ ਜਾਊ। ਮੰਨ ਲਓ ਜੇ ਹੁਣ ਮੈਂ ਉਦਾਹਰਨ ਦਿੱਤੀ ਆ ਪਹਿਲਾਂ ਜੀ ਵੀ ਬੇਬੇ ਜੀ, ਨਹੀਂ ਜੀ, ਮੈਂ ਕਹਿੰਦਾ ਲੜਾਈਆਂ ਹਰੇਕ ਪਰਿਵਾਰਾਂ 'ਚ ਹੋਣਗੀਆਂ।
ਨਹੀਂ, ਮੇਰੀ ਦੋਵਾਂ ਪਾਸੇ ਸ਼ਰੀਕਾ ਤੇ ਵਿੱਚ ਘਰ ਪੁੱਤ ਅਸੀਂ ਆ ਹੈਂ, ਅਸੀਂ ਵਿੱਚ ਘਰ ਆ, ਵਿੱਚ ਘਰ ਅਸੀਂ ਆ।
ਮੇਰਾ ਕੁਐਸਚਨ ਸਭ ਤੋਂ ਪਹਿਲਾਂ ਫੌਜੀ ਬਾਈ ਨੂੰ ਆ ਵੀ ਉਹ ਬੰਦਾ ਇੱਕ ਨੌਕਰੀ ਕਰਨ ਦੇ ਬਾਵਜੂਦ ਉਹ ਬੰਦਾ ਬੰਧੂਆ ਮਜ਼ਦੂਰੀ ਦੇ ਵਿੱਚ ਸ਼ਾਮਲ ਹੋਵੇ ਜੀ, ਉਹਨਾਂ ਨੂੰ ਤਾਂ ਵੱਧ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਜੀ, ਪੜ੍ਹੇ ਲਿਖੇ ਨੇ, ਨੌਕਰੀ ਕਰਦੇ ਨੇ ਜੀ।
ਕੋਈ ਗੱਲ ਨੀ, ਕੋਈ ਨੀ। ਇਸੇ ਤਰ੍ਹਾਂ ਪੁੱਤ ਅਸੀਂ ਕਿਹੜੀ ਮੰਨਦੇ ਨਹੀਂ ਪੁੱਤ ਤੇਰੀ ਗੱਲ, ਅਸੀਂ ਤਾਂ
ਉਹ ਉੱਥੇ ਬਾਰਡਰਾਂ ਤੇ ਨਹੀਂ ਜੀ,
ਇੱਥੇ ਹੋਰ ਲਿਆ ਫੜ ਕੇ ਕੁਰਸੀਆਂ।
ਮੰਨਦੇ ਆ ਤੇਰੀ ਗੱਲ।
ਨਹੀਂ ਤੁਸੀਂ ਬਾਪੂ ਜੀ ਸਾਨੂੰ ਇਹ ਦੱਸ ਦਿਓ ਜੀ ਪਲੀਜ਼ ਵੀ ਆਪਾਂ ਇਹ ਚੀਜ਼ ਕਿਉਂ ਨਹੀਂ ਸੋਚ ਰਹੇ ਵੀ ਇਹਦੇ ਮਾਂ-ਬਾਪ ਨੇ ਘਰੇ ਜੀ।
ਨਹੀਂ, ਤੇਰੀ ਗੱਲ ਪੁੱਤ ਮੰਨਣ ਡਏ ਆ।
ਬਸ ਮੈਂ ਤਾਂ ਇਹਦਾ ਉੱਤਰ ਦੇ ਦਿਓ ਜੀ।
ਭਾਈ ਆਪਾਂ ਨੂੰ ਵਾਹਿਗੁਰੂ ਸੱਚੀ ਗੱਲ ਤੈਨੂੰ ਦੱਸੀਏ,
ਪੁੱਤ ਵੇਖ,
ਹਾਂਜੀ ਦੱਸੋ ਜੀ।
ਆਪਾਂ ਨੂੰ ਪਤਾ ਨਹੀਂ ਵੀ ਹੈ ਕਿੱਥੋਂ ਦਾ ਹੈ, ਆਇਆ ਕਿੱਥੋਂ ਆ।
ਨਹੀਂ ਪਤਾ ਨਹੀਂ ਜੀ। ਆਪਾਂ ਬਾਪੂ ਜੀ ਜਦੋਂ ਕੋਈ ਬੰਦਾ ਆਪਣੇ ਘਰੇ ਆ ਗਿਆ ਜੀ, ਆਪਾਂ ਇਹ ਜਮੀ ਨਹੀਂ ਸੋਚਦੇ ਬਾਪੂ ਜੀ ਵੀ ਇਹਦਾ ਪਰਿਵਾਰ ਵੀ ਹੋ ਸਕਦਾ ਪਿੱਛੇ, ਇਹਦੇ ਮਾਂ-ਬਾਪ।
ਹਾਂ ਹਾਂ,
ਅਸੀਂ ਜਿੰਨੇ ਵੀ ਬੰਦੇ ਛਡਾਏ ਬਾਪੂ ਜੀ ਅੱਜ ਤੱਕ, ਸਾਡੇ ਕੋਲ 4 ਜਾਂ 5 ਮੈਂਬਰ ਸਾਡੇ ਕੋਲੇ ਨੇ,
ਅੱਛਾ।
ਵਕਤ ਘੱਟ ਲੋਕਾਂ ਰੱਖੇ ਨਹੀਂ ਪੁੱਤ, ਇਹ ਤਾਂ
ਬਾਕੀ ਸਾਰਿਆਂ ਦੇ ਘਰ ਮਿਲ ਗਏ।
ਹੁਣ ਦੱਸੋ ਸਾਡੀ ਕੀ
ਨਹੀਂ ਗੱਲ ਹੋ ਸਕਦੀ।
ਨਹੀਂ ਤੁਸੀਂ ਤਾਂ ਬਾਪੂ ਜੀ 10 ਸਾਲ 15 ਸਾਲ ਕਰਾ ਕੇ ਕੰਮ ਜੀ, ਤੁਸੀਂ ਇਹ ਕਹਿ ਦੋਗੇ ਜੀ ਸਾਡੇ ਤੋਂ ਤਾਂ ਹੋ ਗਈ ਗਲਤੀ ਜੀ।
ਆਪਣਾ। ਨਹੀਂ ਜੀ, 10-15 ਸਾਲ ਨਹੀਂ ਜੀ।
ਦੇਖੋ ਮੇਰੀ ਬੇਨਤੀ ਸੁਣੋ ਬਾਪੂ ਜੀ, ਅਸੀਂ ਤਾਂ ਸਿਰਫ ਇੱਕ ਲੋਕਾਂ ਨੂੰ, ਪ੍ਰਸ਼ਾਸਨ ਨੂੰ ਜਗਾਉਂਦੇ ਫਿਰਦੇ ਆ।
ਹਾਂਜੀ, ਅੱਛਾ, ਹਾਂਜੀ,
ਪਤਾ ਤਾਂ ਸਾਰਾ ਪ੍ਰਸ਼ਾਸਨ ਨੂੰ ਵੀ ਆ ਹਨਾ, ਇੱਕ ਮਜਬੂਰੀ ਹੁੰਦੀ ਆ ਵੀ ਇੰਨੇ ਬੰਦੇ ਨੂੰ ਰੱਖਣ ਕਿੱਥੇ ਹੋ।
ਹਾਂ
ਪਰ ਬਾਪੂ ਜੀ ਮੈਂ ਤਾਂ ਤੁਹਾਡੇ ਤੋਂ ਉੱਤਰ ਲੈਣ ਆਇਆ ਬਾਈ ਫੌਜੀ ਤੋਂ ਪਹਿਲ ਦੇ ਆਧਾਰ ਤੇ, ਕਿਉਂਕਿ ਨੌਕਰੀ ਕਰਦੇ ਨੇ, ਵੀ ਕਿਉਂ ਕੁੱਟਦੇ ਆ ਆਪਾਂ ਇਹਨੂੰ।
ਹਾਂ
ਤੇ ਮੈਂ ਪੁੱਛਿਆ ਸੀ ਵੀ ਰੋਡ ਤੇ, ਤੁਸੀਂ ਕਹਿੰਦੇ ਕਿ ਰੋਡ ਤੇ ਜਾਂਦਾ, ਪਤਾ ਨਹੀਂ ਤੁਸੀਂ ਕਿੱਥੋਂ ਲੈ ਕੇ ਆਏ ਹੋ, ਮੈਨੂੰ ਨਹੀਂ ਪਤਾ ਕਿੱਥੋਂ ਆਇਆ ਇਹ ਕਿੱਥੋਂ ਨਹੀਂ ਵਿਚਾਰਾ ਹਨਾ।
ਹਾਂ।
ਪਰ ਤੁਸੀਂ ਇਹ ਦੱਸੋ ਵੀ ਤੁਸੀਂ ਆਪਣੇ ਘਰੇ ਬਾਪੂ ਜੀ ਦੇ ਰੱਖ ਕੇ ਤਸ਼ੱਦਦ ਕਰਕੇ ਤੋਂ ਕਿਉਂ ਸਾਰੇ ਕੰਮ ਕਰਾਏ ਜਾਂਦੇ ਨੇ, ਆਪ ਕਿਉਂ ਨਹੀਂ ਕਰਦੇ ਜੀ?
ਵਾਹਿਗੁਰੂ, ਇਹ ਫੁਲਕਾ ਪਾਣੀ ਛਕਦਾ,
ਸਿੱਧਾ ਜਿਹਾ ਹੋਇਆ ਪੁੱਤ, ਸਿੱਧਾ ਜਿਹਾ ਜੀ ਹੋਏ।
ਹੈ ਜੀ।
ਫੁਲਕਾ ਪਾਣੀ ਛਕਦਾ।
ਹਾਂ, ਸਿੱਧਾ ਏ।
ਬਸ ਇੱਕ ਇਹ ਗੱਲ ਜ਼ਰੂਰ ਹੁੰਦੀ ਆ ਸੰਗਤ ਜੀ ਵੀ ਇਹ ਰੋਟੀ ਖਾਂਦਾ, ਜਿਵੇਂ
ਨਹੀਂ ਪੁੱਤ,
ਹਾਂ, ਤੇ
ਵੀਰੇ ਨੇ ਕਿਹਾ ਸੀ ਨਾ, ਬਾਈ ਨੇ ਕਿਹਾ ਸੀ ਵੀ ਅਸੀਂ ਰੋਟੀ ਦੇ ਦਿੰਦੇ ਆ। ਮੈਂ ਕਹਿੰਦਾ ਜੀ ਰੋਟੀ 'ਤੇ ਤਾਂ ਕਦੇ ਬੰਦਾ ਨਹੀਂ ਮਿਲਦਾ ਜੀ, ਕਦੇ ਵੀ ਰੋਟੀ ਤੇ ਬੰਦਾ ਹੀ ਨਹੀਂ ਮਿਲ ਸਕਦਾ ਤੁਹਾਨੂੰ ਜੀ।
ਚੱਲ ਅੱਛਾ ਪੁੱਤ,
ਸਾਡੀ ਤੁਸੀਂ ਸੱਚ ਜਾਣਿਓ ਅਸੀਂ ਕਿਉਂ ਆਉਂਦੇ ਆ ਜੀ। ਸਾਡਾ ਜੇ ਦੇਖੋ ਜਿੱਥੇ ਆ ਜਾਂਦੀ ਅੜੀ ਦੀ ਗੱਲ, ਉੱਥੇ ਤਾਂ ਪੁਲਿਸ ਕੇਸ ਵੀ ਹੋ ਜਾਂਦੇ ਨੇ, ਸਾਰਾ ਕੁਝ ਹੋ ਜਾਂਦਾ, ਪਰ ਸਾਡੀ ਪਤਾ ਸਾਡੀ ਦੌੜ ਕੀ ਆ ਜੀ, ਸਾਡੇ ਦਿਲ 'ਚ ਕੀ ਆ?
ਪਰ ਨਹੀਂ ਆਪਣੀ ਅੜੀ ਵਾਹਿਗੁਰੂ ਕੋਈ ਨਹੀਂ ਗੀ,
ਮੇਰੀ ਗੱਲ ਸੁਣੋ,
ਸਾਡੇ ਦਿਲ ਦੇ ਵਿੱਚ ਹੈਗਾ ਵੀ ਇਹਦੇ
ਆਪਣੀ ਗਾੜੀ ਕੋਈ ਨਹੀਂ।
ਮੇਰੀ ਗੱਲ ਸੁਣੋ ਪੁੱਤ, ਇਹ ਮੈਂ ਤੈਨੂੰ ਘੜੀ ਘੜੀ ਆਣੀ ਆ।
ਮਾਂ-ਬਾਪਾਂ ਤੱਕ ਇਹ ਬੱਚਾ ਪਹੁੰਚ ਜਾਵੇ। ਸਾਨੂੰ ਸਿਰਫ ਇੱਕੋ ਇੱਕ ਚੀਜ਼ ਆ ਜੀ, ਜਿਹੜਾ ਮੈਂਟਲੀ ਬੰਦਾ ਸਾਡੀ ਉਹਦੇ ਨਾਲ ਹਮਦਰਦੀ ਆ ਜੀ, ਕਿਉਂਕਿ ਗੁਰਸਿੱਖ ਬੰਦਾ ਜਿਹੜਾ ਮਜਲੂਮ ਆ ਉਹਦੇ ਤੇ ਕਦੇ ਵਾਰ ਨਹੀਂ ਕਰੂਗਾ, ਮਜਲੂਮ ਲਈ ਲੜੂਗਾ, ਚਾਹੇ ਉਹ ਦੁਸ਼ਮਣੇ ਕਿਉਂ ਨਾ ਹੋਵੇ ਜੀ। ਇਸ ਕਰਕੇ ਇਹ ਵੀਰ ਮੈਂਟਲੀ ਆ ਬਹੁਤ ਜ਼ਿਆਦਾ, ਇਹਦੇ ਲਈ ਸਾਨੂੰ ਆਵਾਜ਼ ਚੱਕਣ ਦੀ ਲੋੜ ਆ ਤੇ ਆਪਾਂ ਇਹਦਾ ਘਰ ਲੱਭਣਾ। ਅਦਰਵਾਈਜ਼ ਆਪਣੀ ਇਹਨਾਂ ਨਾਲ ਪਈਆਂ ਨਾ ਕਾਹਦੀ। ਇਹ ਠੀਕ ਹੈ, ਇਹਨਾਂ ਨੇ ਜੇ ਕੋਈ ਗੁਨਾਹ ਕੀਤਾ ਉਹ ਮਹਾਰਾਜ ਬੈਠਾ ਉੱਪਰ, ਜੇ ਆਪਾਂ ਪੁੰਨ ਕਰਾਂਗੇ ਮਹਾਰਾਜ ਬੈਠਾ ਪੁੰਨ ਦਾ ਫਲ ਦੇਣ ਵਾਲਾ।
ਤੇ ਪਾਪ ਦੀ ਸਜ਼ਾ ਦੇਣ ਵਾਲਾ ਮਹਾਰਾਜ ਬੈਠਾ, ਸਾਡੀ ਤਾਂ ਕਚਹਿਰੀ ਉੱਪਰ ਆ ਜੀ ਮਹਾਰਾਜ ਦੇ ਚਰਨਾਂ 'ਚ। ਪਰ ਬਾਈ ਉਹਨਾਂ ਕੋਲੇ ਦੋ ਕੁਐਸਚਨ ਕੀਤੇ ਤੇ ਦੋਨਾਂ ਦੇ ਉੱਤਰ ਨਹੀਂ ਹੈਗੇ। ਇੱਕ ਤਾਂ ਪੁੱਛਿਆ ਸੀ ਵੀ ਕਿੱਥੋਂ ਲੈ ਕੇ ਆਏ ਜੀ, ਜੇ ਲੈ ਕੇ ਆਏ ਤੁਸੀਂ ਕਹੋਗੇ ਵੀ ਰੋਡ ਤੋਂ ਮਿਲ ਗਿਆ ਜੀ। ਹੁਣ 15-15 ਸਾਲ ਕੰਮ ਕਰਾ ਕੇ ਬਾਅਦ ਚੋਂ ਕਹਿੰਦੇ ਨੇ ਅਸੀਂ ਤਾਂ ਰੋਟੀ ਦਿੰਦੇ ਤੇ ਜੀ ਰੋਟੀ ਤੇ। ਹੁਣ ਇਹਨਾਂ ਦੇ ਬੱਚੇ ਦੋ ਇੱਥੋਂ ਬੇਟੀਆਂ ਤੇ ਬੇਟੇ ਗਏ ਨੇ ਸਕੂਲ, ਇੱਧਰ ਨੂੰ ਨਿਕਲ ਕੇ ਗਏ ਨੇ ਜੀ। ਜੇ ਕੋਈ ਉਹਨਾਂ ਨੂੰ ਫੜ ਲਵੇ ਜੀ ਰੋਟੀ ਰੋਟੀ ਤੇ, ਫਿਰ ਮੈਂ ਗਰੰਟੀ ਨਾਲ ਕਹਿਣਾ ਜੇ ਕਿਸੇ ਦੇ ਘਰੋਂ ਮਿਲ ਜਾਣ, ਸਾਰਾ ਪਰਿਵਾਰ ਥਾਣੇ ਨੂੰ ਭੱਜੂ ਵੀ ਇਹਦੇ FIR ਕਰੋ ਜੀ, ਸਾਡਾ ਬੱਚਾ 10 ਸਾਲ 15 ਸਾਲ ਰੱਖਿਆ। ਤੇ ਹੁਣ ਕੀ ਕਹਿਣਗੇ, ਅਸੀਂ ਰੋਟੀ ਦਿੰਨੇ ਆ ਜੀ। ਵੀਰੇ ਦੱਸੋ ਤੁਸੀਂ ਮੈਨੂੰ ਉੱਤਰ ਦਿਓ, ਵੀਰ ਜੀ ਤੁਸੀਂ ਉੱਤਰ ਦਿਓ ਸੋਚ ਕੇ ਵੀ ਆਪਣੇ ਕੋਲੇ ਅਧਿਕਾਰ ਕੀ ਆ ਵੀਰੇ?
ਨਹੀਂ ਹੈਗਾ ਅਧਿਕਾਰ ਵੀ।
ਹੈ ਜੀ, ਫਿਰ ਵੀਰੇ ਆਪਾਂ ਕਿਉਂ परिवार है ना, आपके माता पिता हैं?
हैदरुल्ला।
ओके, माता का क्या नाम है?
हाँ?
माता का?
वो पता ना है। वो आदमी।
पता नहीं। पिता का क्या नाम है?
हाँ?
पिता का, पिता का।
पिता?
जी।
हैदरुल्ला और इलियास तो मानुष আছে বর্ধমান।
ओके। आपका क्या नाम है आपका?
शाहबुद्दीन।
साहब बुड्ढे। ओके, आपके बहन है, बहन?
है, वो तो बीड़ी बांधते।
ओके, मुझे ये बताओ, आपको अपने घर जाना है माँ बाप के पास? ओके, मुझे कोई मोबाइल नंबर याद है घर का?
घरे वाला गलती मुझसे।
कोई एड्रेस पता मालूम है? पता, गांव का पता मालूम है?
समिति।
है जी?
समिति शहर सानगसपाड़ा।
ਹਾਂ, ਪਲੀਜ਼ ਜਿਹੜੀ ਭਾਸ਼ਾ ਜ਼ਰੂਰ ਸਮਝਿਓ ਜੀ। ਕਿਆ? ਅੱਛਾ, ਇਹਦੇ ਚ ਕੀ ਹੁੰਦਾ ਜੀ? ਦੂਜੀ ਗੱਲ ਦੇਖੋ ਤੁਸੀਂ, ਇੱਕੋ ਗੱਲ ਤੁਹਾਨੂੰ ਸਾਰੇ ਕੇਸਾਂ 'ਚ ਸੁਣਨ ਨੂੰ ਮਿਲੂਗੀ। ਅਸੀਂ ਰਾਤਾਂ ਨੂੰ ਚੱਲਦੇ ਹਾਂ ਜੀ, ਉਰੇ ਤੱਕ ਪਹੁੰਚ ਗਏ ਜੀ। ਅਸੀਂ ਠੰਡ ਦੇ ਵਿੱਚ ਤਿੰਨ ਬੰਦੇ, ਚਾਰ ਬੰਦੇ ਪਿੱਛੇ ਡਾਲੇ 'ਚ ਬਹਿੰਦੇ ਨੇ ਰਜਾਈਆਂ ਲੈ ਕੇ, ਚਾਰ ਪੰਜ ਬੰਦੇ ਵਿੱਚ। ਅਸਲ ਅਸੀਂ ਕੀ ਕਰਦੇ ਹਾਂ ਜੀ? ਅਸੀਂ ਤਾਂ ਹੁਣ ਜੇ ਸਾਡੇ ਕੋਲ ਪ੍ਰੂਫ ਨੇ, ਅਸੀਂ ਤਾਂ ਹੀ ਆਉਂਦੇ ਹਾਂ। ਸਾਨੂੰ ਨਹੀਂ ਪਤਾ ਇਹਨਾਂ ਦੀ ਪਰਿਵਾਰ ਦੀ ਲੜਾਈ ਬਾਈ ਦੀ ਕੀ ਆ। ਬਾਈ ਹੋਣੀ ਕੀ ਕਹਿਣਗੇ, ਸਾਡੀ ਤਾਂ ਪਰਿਵਾਰ ਦੀ ਲੜਾਈ। ਮੈਂ ਕਹਿਣਾ ਜੇ ਇਹ ਤੁਸੀਂ ਤਸ਼ੱਦਦ ਕਰਦੇ ਹੋ ਤਾਂ ਹੀ ਸਾਡੇ ਤੱਕ ਵੀਡੀਓਜ਼ ਪਹੁੰਚਦੀ ਆ, ਤਾਂ ਹੀ ਸਾਡੇ ਕੋਲ ਫੋਟੋ ਪਹੁੰਚਦੀ ਆ, ਤਾਂ ਹੀ ਸਾਡੇ ਕੋਲ ਰੋਡ ਤੋਂ ਬਣ ਕੇ ਕੋਈ ਚੀਜ਼ ਪਹੁੰਚਦੀ ਆ ਨਾ। ਪਰ ਵੀਰੇ, ਇਸ ਬੰਦੇ ਦੇ ਬਹੁਤ ਛਿੱਤਰ, ਬਹੁਤ ਕੁੱਟ ਪਈ ਆ। ਮੈਂ ਤੁਹਾਨੂੰ ਸੰਗਤ ਨੂੰ ਦਿਖਾ ਸਕਦਾ, ਤੁਸੀਂ ਸਾਡੇ ਕੋਲੇ ਆ ਜਿਓ, ਤੁਹਾਨੂੰ ਦਿਖਾ ਸਕਦਾ ਵੀ ਇਹਦੇ ਕੁੱਟ ਕਿੱਦਾਂ ਪਈ ਆ ਬੰਦੇ ਦੇ। ਤੇ ਦੂਜਾ ਇਹਦੇ ਤੋਂ ਕੰਮ ਸਾਰੇ ਹੀ ਕਰਾਇਆ ਜਾਂਦਾ। ਇਦਾਂ ਹੀ ਹੈ ਨਾ, ਵੀਰਾਂ ਦੀ ਮਾੜੀ ਗੱਲ ਹੈ। ਅਸੀਂ ਚਾਹੁੰਦੇ ਵੀ ਤੁਸੀਂ ਅਵੇਅਰ ਹੋਵੋ, ਪਰ ਇਸ ਵੀਡੀਓਜ਼ ਨਾਲ ਇਦਾਂ ਦੀਆਂ ਚੀਜ਼ਾਂ ਨਾਲ ਬਹੁਤ ਫਰਕ ਪਿਆ। ਮੂਵੀਆਂ ਤੱਕ ਬਣ ਗਈਆਂ ਇਦਾਂ ਵੀ ਲੋਕਾਂ ਨੂੰ ਅਵੇਅਰ ਕਰਨ ਲਈ। ਪਰ ਇਹ ਵੀਰ ਸਾਡੇ ਭਰਾ ਇਹ ਅਵੇਅਰ ਨਹੀਂ ਹੋ ਰਹੇ। ਇਹ ਕਹਿੰਦੇ ਅਸੀਂ ਰੋਟੀ ਦਿੰਨੇ ਆ, ਬਸ ਸਾਡਾ ਚੱਲ ਰਿਹਾ ਕੰਮ। ਗੋਹਾ ਕੂੜਾ ਚੱਕ ਲਿਆ, ਨੀਰਾ ਚਾਰਾ ਚੱਕ ਲਿਆ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਲੀਆਂ, ਛਿੱਤਰ ਮਾਰ ਲਏ। ਸੋਟੀ ਤਾਂ ਆਮ ਗੱਲ ਆ, ਬਾਪੂ ਜੀ ਸੋਟੀ ਲਈ ਬੈਠੇ ਨੇ। ਇਹ ਸੋਟੀ ਨਾਲ ਤਾਂ ਉਹਦੇ ਮਾਰਨ ਦੀ ਆਮ ਗੱਲ ਆ ਜੀ। ਬਾਈ ਹੁਣੀ ਮੰਨ ਜਾਣਗੇ, 10 ਮਿੰਟ ਬਾਅਦ ਤਾਂ ਜ਼ਰੂਰ ਮੰਨ ਜਾਣਗੇ ਜੀ, ਕਿਉਂਕਿ ਜਦੋਂ ਜਿਹੜੀ ਚੀਜ਼ਾਂ ਹੀ ਸੱਚ ਨੇ, ਉਹਦੀਆਂ ਅੱਖਾਂ ਤੱਕ ਸਜਾ ਦਿੱਤੀਆਂ ਜਾਂਦੀਆਂ ਨੇ। ਜਿਵੇਂ ਫਿਲਮਾਂ ਦੇ ਵਿੱਚ ਕਈ ਬੰਦਿਆਂ ਦੇ ਇਦਾਂ ਆਪਾਂ ਦੇਖਦੇ ਹਾਂ, ਉਹ ਆਹ ਚੀਜ਼ਾਂ ਇੰਨੀ ਕੁੱਟਮਾਰ ਕਰਨ ਤੋਂ ਬਾਵਜੂਦ ਵੀ ਉਹ ਵਿਚਾਰਾ ਜਿਹੜਾ, ਲੈ ਵੀਰੇ, ਪੀ ਲੈ ਪਾਣੀ ਵੀਰੇ।
ਉਹ ਚਾਹ ਪੀ ਲਿਆ, ਉਹ ਚਾਹ ਪੀ ਲਿਆ।
ਤੁਸੀਂ ਮੈਨੂੰ ਦੱਸ ਦਿਓ ਜੀ, ਤੁਸੀਂ ਕਿੱਥੋਂ ਲੈ ਕੇ ਆਏ ਤੇ ਇਹਨੂੰ ਜੀ?
ਵੀਰ, ਅੰਮ੍ਰਿਤਸਰੋਂ ਲਿਆ ਜੀ ਵੱਡੇ।
ਉਹ
ਕਿੱਥੋਂ ਜੀ?
ਮੈਂ ਲੈ ਕੇ ਆਇਆ ਵੱਡੇ, ਮੈਂ ਖੁਦ ਮੰਨਦਾ ਪਿਆ, ਮੈਂ ਰੇਤਾ ਦਾ ਕੰਮ ਕਰਦਾ ਨਾ।
ਹਾਂ, ਤੁਸੀਂ ਰੇਤੇ ਦਾ ਕੰਮ ਕਰਦੇ ਹੋ।
ਇਹਨਾਂ ਨੂੰ ਰੋਡ ਤੇ ਮਿਲਿਆ ਵਾ ਤੇ ਰੋਟੀ ਪਾਣੀ ਦੀ
ਸਾਰੇ ਕੁਝ ਵੇਖੋ, ਜੇ ਉਹ ਤੁਹਾਡੇ ਕੋਲ ਰਿਹਾ ਵਾ ਤਾਂ ਰੋਟੀ ਪਾਣੀ ਉਹਨੇ ਖਾਧਾ ਯਾਰ, ਕੋਈ ਚੱਕਰ ਨਹੀਂ ਇਹਦੇ ਵਿੱਚ ਵੱਡੇ ਵੀਰ, ਕੋਈ ਇਹਦੇ ਵਿੱਚ ਲੈਣਾ ਦੇਣਾ ਨਹੀਂ ਆ।
ਖਾਧਾ ਬਿਲਕੁਲ।
ਵੀਰੇ ਰੋਟੀ ਪਾਣੀ ਦਾ ਠੀਕ ਆ।
ਰੋਟੀ ਪਾਣੀ ਖਾਧਾ, ਰਹਿਣ ਬਸੇਰਾ ਉਹਨੇ ਕੀਤਾ ਵਾ, ਠੀਕ ਉਹਨੇ।
ਭਾਜੀ
ਹੁਣ ਤੁਸੀਂ ਕਿਹਾ ਮੈਂ ਟਿੱਪਰ ਚਲਾਉਣਾ ਜੀ, ਹਨਾ, ਟਰੈਕਟਰ ਚਲਾਉਣਾ, ਬਾਈ ਨੌਕਰੀ ਕਰਦਾ।
ਹਾਂ, ਟਰੈਕਟਰ ਚਲਾਉਣਾ ਜੀ।
ਜੇਕਰ ਬਾਈ ਨੂੰ ਆਰਮੀ ਵਾਲੇ ਕਹਿਣ ਵੀ ਤੈਨੂੰ ਅਸੀਂ ਇਕੱਲੀ ਰੋਟੀ ਦਵਾਂਗੇ, ਤੈਨੂੰ ਨੌਕਰੀ ਦੀ ਤਨਖਾਹ ਨਹੀਂ ਦਵਾਂਗੇ, ਗੱਲ ਬਾਈ ਕਿਵੇਂ ਨੌਕਰੀ ਕਰੂਗਾ? ਤੁਸੀਂ ਜੇ ਹੁਣ ਬਾਈ ਨੂੰ ਉੱਥੇ ਕਹਿਣ ਆਰਮੀ 'ਚ ਵੀ ਅਸੀਂ ਤੈਨੂੰ ਇਕੱਲੇ ਰੋਟੀ ਖਵਾਉਣੀ ਆ, ਤੈਨੂੰ ਦੂਜੇ ਨਹੀਂ ਪੈਸੇ ਦੇਣੇ।
ਵੀਰ ਵੇਖ ਗੱਲ ਸੁਣ ਵੱਡੇ ਵੀਰ, ਤੂੰ ਮੇਰਾ ਭਰਾ ਆ, ਮੈਂ ਲੈ ਕੇ ਆਇਆ ਇਹਨੂੰ,
ਹਾਂਜੀ ਹਾਂਜੀ ਹਾਂਜੀ
ਮੈਂ ਲੈ ਕੇ ਆਇਆ। ਹਾਂ ਜੀਤ ਕਿੱਦਾਂ?
ਹਾਂਜੀ,
ਠੀਕ ਆ ਖਾਲਸਾ ਜੀ।
ਅੱਛਾ,
ਕੀ ਹਾਲ ਹੈ ਵੀਰੇ?
ਯਾਰ
ਬਹੁਤ ਪ੍ਰਸ਼ਾਦਾ ਪਾਣੀ ਛਕਿਆ ਆਪਾਂ ਇਹਨੂੰ, ਕੋ ਆਪਾਂ ਪੈਸੇ ਧੇਲੇ ਤੇ ਨੌਕਰੀ ਦਾ ਤਨਖਾਹ ਦੇ ਕਰਕੇ ਲਿਆਂਦੀ ਨਹੀਂ ਵੱਡੇ ਵੀਰ।
ਠੀਕ ਠਾਕ? ਹਾਂਜੀ ਠੀਕ ਹੈ ਵੀਰੇ,
ਵੇਖ, ਜਾਂ ਤੇ ਇਹਦਾ ਕੋਈ ਪਿਛੋਕੜ ਹੁੰਦਾ, ਕੋਈ ਤਾਇਆ ਚਾਚਾ ਮਾਂ ਦਾ ਵੀ
ਠੀਕ ਹੈ ਵੀਰੇ।
ਆ ਤਾਂ ਫਿਰ ਆਪਾਂ ਤਨਖਾਹ ਵੀ ਦੇ ਦਿੰਦੇ।
ਅਸੀਂ 5 ਲੈਣਾ, 4 ਲੈਣਾ, 3000 ਲੈਣਾ, ਕਿੱਦਾਂ ਰੋਟੀ ਪਾਣੀ ਰਹਿਣ ਬਸੇਰਾ ਹੈਗਾ, ਠੀਕ ਹੈ।
ਜੀ ਵੀਰੇ। ਵੀਰੇ ਤੁਸੀਂ ਲੈ ਕਾਹਤੋਂ ਆਏ? ਖਬਰ ਘਰੇ ਹੀ ਵਗ ਜਾਂਦਾ ਯਾਰ ਆਪਦੇ।
ਹਾਂਜੀ ਹਾਂਜੀ ਹਾਂ
ਜੇ ਤੁਸੀਂ ਉੱਥੋਂ ਲੈ ਆਏ, ਕੀ ਪਤਾ ਆਪਦੇ ਘਰੇ ਹੀ ਵਗ ਜਾਂਦਾ, ਤੁਸੀਂ ਕਾਹਤੋਂ ਲੈ ਕੇ ਆਉਣਾ ਸੀ ਵੀਰੇ?
ਯਾਰ ਵੇਖ, ਮੈਂ ਤੈਨੂੰ ਦੱਸਾਂ ਵੱਡੇ ਵੀਰ ਤੋਂ ਮੇਰੀ ਫੇਰ ਗੱਲ, ਮੈਂ ਵੀ ਚੱਲ ਜੇ ਤੁਸੀਂ ਹੀ ਨਾ ਤਾਂ ਮੈਂ ਵੀ ਬਾਹਰ ਫਿਰਿਆ ਤੁਰਿਆ ਵੀ ਯਾਰ ਬੰਦਾ ਆ ਫਿਰਦਾ ਰੋਡ ਤੇ ਮਿਲ ਗਿਆ ਨਾ ਆਪਾਂ ਨੂੰ, ਮਿਲ ਗਿਆ ਨਾ, ਵੇਖ ਰੋਟੀ ਪਾਣੀ ਉਹਨੇ ਖਾਧਾ ਨਾ, ਇਹ ਤੁਸੀਂ ਵੀ ਕਹਿੰਦੇ ਹਰੇਕ ਜਗ੍ਹਾ ਇਹੀ ਗੱਲ ਹੁੰਦੀ ਆ, ਉਹਨੇ ਖਾਧਾ ਯਾਰ, ਉਹਦੇ ਵਿੱਚ ਜੇ ਉਹ ਉਥੋਂ ਐ ਨੂੰ ਆ ਗਿਆ ਤੇ ਪਿਛਾਂਹ ਵੀ ਜਾ ਸਕਦਾ ਸੀ।
ਹਾਂਜੀ ਹਾਂਜੀ ਹੂੰ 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 ਨਹੀਂ ਉਹ ਠੀਕ ਆ, ਮੈਂ ਕਹਿਣਾ ਹੁਣ ਇੱਕ ਬੰਦਾ ਵੀਰੇ, ਇੱਕ
ਜਾ ਸਕਦਾ ਸੀ।
ਹਾਂ
ਬੰਦਾ ਆਪਣੇ ਘਰੇ ਆ ਆਪਣਾ ਉਰੇ, ਮਤਲਬ ਇੱਕ ਰੋਡ ਤੋਂ ਪਿੱਛੇ ਹਟਵੇਂ ਬੈਠੇ ਆ, ਇੱਕ ਬੰਦਾ ਰੋਡ ਤੇ, ਕੀ ਪਤਾ ਬਾਈ ਯਾਰ ਉਹ ਘਰੇ ਹੀ ਵਗ ਜਾਂਦਾ ਜੀ।
ਹਾਂ
ਤੁਸੀਂ ਕਾਹਤੋਂ ਆਪਣੇ ਘਰੇ ਲਿਆਂਦਾ ਵੀਰੇ?
ਵੇਖ ਵੱਡੇ ਵੀਰ, ਮੈਂ ਤੇਰੇ ਨਾਲ ਬੇਨਤੀ ਕਰਦਾ ਪਿਆ ਵੀ ਜਦੋਂ ਅੰਮ੍ਰਿਤ ਸਾਨੂੰ ਮਿਲਿਆ ਹੀ ਅੰਮ੍ਰਿਤਸਰ ਤੋਂ, ਤਾਂ ਮੈਂ ਤੈਨੂੰ ਰੋਡ ਤੇ ਕਿਵੇਂ
ਖਾਲਸਾ ਜੀ, ਇੱਕ ਗੱਲ ਹੋਰ ਜੋ ਜਿਹੜੀ ਨਾ
ਨਹੀਂ ਅੰਮ੍ਰਿਤਸਰ ਤੋਂ ਬਹੁਤ ਦੂਰ ਆ ਵੀਰੇ, ਤੁਸੀਂ ਉੱਥੋਂ ਕਾਹਤੋਂ ਲੈ ਕੇ ਆਏ ਵੀਰੇ?
ਕਹਦਾ ਫਲਾਣੇ ਤੇ ਫਿਰਦਾ ਸੀ ਕਿਤੇ।
ਮੈਨੂੰ ਦੱਸ ਦਿਓ ਵੀਰੇ, ਇਹ ਤਾਂ
ਓਹੋ, ਫਿਰ ਉਹ ਗੱਲ ਆ।
ਵੀਰ ਮੇਰੀ ਇੱਕ ਗੱਲ ਨੋਟ ਕਰ, ਮੈਂ ਤੈਨੂੰ ਸਿੱਧੀ
ਕਿਡਨੈਪਿੰਗ ਆ ਵੀਰੇ, ਹੋਰ ਕੀ ਹੈ ਜੀ ਇਹ?
ਉਹ ਨਹੀਂ ਭਾਜੀ,
ਜਿਹੀ ਗੱਲ ਦੱਸਾਂ, ਰਾਜ ਤੇ ਲੋਕੀ ਰਾਤ ਡਿੱਗਿਆ ਪਰਨਾ ਵੀ ਨਹੀਂ ਛੱਡਦੇ।
ਨਹੀਂ ਤੁਸੀਂ ਖਾਲਸਾ ਜੀ। ਹਾਂਜੀ
ਰੋਡ ਤੇ ਜਾਂਦਾ ਵੀ ਬੰਦਾ, ਰਾਹ 'ਚ ਡਿੱਗਿਆ ਬੰਦਾ, ਜੇ ਬੰਦਾ ਜੇ ਮਿਲ ਗਿਆ ਤੇ ਆਪਾਂ ਲੈਣ ਤਾਂ ਇਹਨਾਂ। ਹਾਂ ਠੀਕ ਹੈ, ਤੁਸੀਂ ਕਹਿੰਦੇ ਵੀ ਇਹਨੇ ਕੁੱਟਮਾਰ ਕੀਤੀ ਇਹਨਾਂ ਨੇ ਸਾਰੇ ਪਰਿਵਾਰ ਉਹ ਨਹੀਂ ਸਾਰੇ ਉਹ ਯਾਰ ਗਹਿਰੀ ਗੱਲ ਜਦੋਂ ਸਾਰਾ ਯਾਰ ਆਪਾਂ
ਉਹ ਨਹੀਂ ਭਾਜੀ, ਇਹ ਤਾਂ ਸਾਰਾ ਉਹ ਤਾਂ ਸਾਰੇ ਸਾਡੇ ਘਰ ਦਾ ਬੇੜਾ ਗਰਕ ਹੋਣ ਡਿਆ। ਹਾਂ
ਸ਼ਰੀਕਾ ਸਾਡਾ, ਸ਼ਰੀਕਾ ਕਰਾਉਂਦਾ ਸੀ
ਫੇਰ ਘਰ ਦੇ ਮਸਲੇ ਤੇ ਕਿਉਂ ਆਈਏ। ਮੈਂ ਤਾਂ ਗੱਲ ਬਾਈ ਨੂੰ ਸਿੱਧੀ ਜੀ ਕਰਦਾ ਪਿਆ ਵੀ ਤੁਸੀਂ ਕਿਹਾ ਵੀ ਕੁੱਟਮਾਰ ਕੀਤੀ ਆ, ਤੁਸੀਂ ਆਖਿਆ ਵੀ ਇਹ ਮੰਨ ਜਾਓਗੇ, ਚਲੋ ਕੋਈ ਗੱਲ ਨਹੀਂ ਯਾਰ।
ਦੋ ਪਾਸੀ।
ਜਦੋਂ ਸਾਡੇ ਘਰ ਚ ਜੀਤ ਸਾਰੀਆਂ ਵੀਡੀਓ ਗਈਆਂ, ਜੋ ਕੁਝ
ਬਿਲਕੁਲ
ਨਹੀਂ ਨਹੀਂ, ਗੱਲ ਸੁਣ ਪੁੱਤ, ਮੈਂ ਤਾਂ ਆਣੀ ਆ, ਨਹੀਂ ਮੈਂ ਤਾਂ ਆਣੀ ਵੀ
ਗਿਆ, ਤੁਸੀਂ ਸੱਚ ਜੇ ਸਾਨੂੰ ਵੀਡੀਓ ਵਿਖਾਓ ਤੇ ਜਿਹੜੀ ਤੁਸੀਂ ਦੱਸੋ ਜਿਹੜੀ ਗੱਲ
ਉਹਨਾਂ ਨੇ ਵੀ ਜੀ ਤਾਂ ਵੈਸੇ ਦੂਜੇ ਨਾਲ ਗੱਲ ਵੀ ਕੀਤੀ ਸੀ ਉੱਥੇ
ਦੋ ਪਾਸੀ ਪੁੱਤ।
ਵੀਰੇ
ਜੀ।
ਇੱਕ ਮਿੰਟ, ਇੱਕ ਮਿੰਟ,
ਯਾਰ ਮੈਨੂੰ ਐ ਤਾਂ ਦੱਸ ਦਿਓ ਮੇਰਾ ਭਰਾ, ਮੈਂ ਇਹੀ ਚੀਜ਼ ਦਾ ਮਾਰਾ ਤੁਰਿਆ ਫਿਰਦਾ ਵੀਰੇ ਯਾਰ।
ਬਿਲਕੁਲ, ਹਾਂਜੀ ਹਾਂਜੀ, ਚਲੋ ਕੋਈ ਨਹੀਂ, ਗੱਲ ਸੁਣੋ ਵੀਰ ਹੋਣਾ ਦੀ। ਹਾਂਜੀ ਬਿਲਕੁਲ,
ਵੀਰੇ ਇੱਕ ਬੰਦਾ ਰੋਡ ਤੇ ਫਿਰਦਾ, ਮੈਨੂੰ ਦੱਸ ਤਾਂ ਤੂੰ ਆਪਾਂ ਲੈ ਕੇ ਕਾਹਤੋਂ ਵੀ ਸਿਰਫ ਫ੍ਰੀ ਚ ਕੰਮ ਕਰਾਉਣ ਦੇ ਬਦਲੇ ਵੀਰੇ ਯਾਰ ਕਾਹਤੋਂ ਮੇਰੇ ਭਾਈ?
ਹਾਂ ਫਿਰਦਾ ਯਾਰ, ਮੇਰੀ ਗੱਲ ਸੁਣ, ਮੈਂ ਤੈਨੂੰ ਜੀਤ
ਆਪਾਂ ਆਪਣੇ ਦਿਲ ਤੋਂ ਸੋਚੀ, ਆਪਾਂ ਇਨਸਾਨ ਆ ਵੀਰੇ ਯਾਰ, ਭਰਾ ਆਪਾਂ ਯਾਰ।
ਮੈਂ ਸਮਝ ਗਿਆ ਗੱਲ ਤੇਰੀ। ਹਾਂਜੀ ਬਿਲਕੁਲ,
ਆਪਾਂ ਇਹ ਤਾਂ ਹੈ ਨਹੀਂ ਵੀ ਕੋਈ ਕਿਤੇ ਬਹੁਤ ਦੂਰੋਂ, ਆਪਾਂ ਤਾਂ 200-200 ਕਿਲੋਮੀਟਰ 20 ਵਾਰੀ ਆਪਾਂ ਇੱਕ ਦੂਜੇ ਦੇ, ਸਾਡਾ ਤਾਂ ਏਰੀਆ ਉਰੇ ਕੰਪੈਨਾ ਲੈ ਲੈ, ਤੁਹਾਡੇ ਏਰੀਆ 'ਚ ਬਥੇਰੇ ਆਉਂਦੇ ਨੇ।
ਹਾਂਜੀ ਹਾਂਜੀ ਬਿਲਕੁਲ,
ਆਪਣੀ ਸਾਂਝ ਆ ਵੀਰੇ, ਸਾਂਝ ਠੀਕ ਆ, ਇਨਸਾਨ ਕੋਈ ਮਾੜਾ ਹੋ ਸਕਦਾ, ਇਨਸਾਨ ਤੋਂ ਗਲਤੀ ਹੋ ਸਕਦੀ ਹੈ, ਮੈਂ ਵੀ ਕਰਦਾ ਹੂੰ, ਬਾਈ ਤੋਂ 20 ਹੋਣਗੇ, ਟਰੱਕ ਚਲਾਉਂਦੇ ਹੋਏ ਕਿੰਨੀਆਂ ਗਲਤੀਆਂ ਹੁੰਦੀਆਂ ਨੇ, ਬੰਦਾ ਕਿਸੇ ਨੂੰ ਉੱਚਾ ਨੀਵਾਂ ਵੀ ਬੋਲ ਦਿੰਦਾ ਬਾਈ, ਆਰਮੀ 'ਚ ਆ, ਕਿੰਨਾ ਕੁਛ।
ਹੁੰਦਾ ਹੁੰਦਾ ਯਾਰ ਹੁੰਦਾ।
ਹਾਂਜੀ,
ਪਰ ਵੀਰੇ ਮੇਰਾ ਸਵਾਲ ਇਹ ਆ, ਇਹ ਬੰਦਾ ਸੜਕ ਤੇ ਫਿਰਦਾ, ਚਾਹੇ ਪੰਜਾਬ ਦਾ ਚਾਹੇ ਬਾਹਰ ਦਾ, ਕਿਉਂ ਲੈ ਕੇ ਆਉਂਦੇ ਆਪਾਂ ਘਰਾਂ ਦੇ ਵਿੱਚ ਵੀਰੇ?
ਹਾਂ ਗਲਾਸ ਕਿੱਥੇ?
ਮੈਨੂੰ ਦੱਸ ਤਾਂ ਦਿਓ ਵੀਰੇ।
ਗੇਟ ਗਿਆ ਲਿਆ।
ਵੀ ਜੇ ਵੀਰੇ ਕਾਹਤੋਂ ਇੱਕ ਇਹਦਾ ਆਪਣੇ ਮਨ 'ਚ ਪਤਾ ਕੀ ਚੱਲਦਾ ਹੁੰਦਾ ਵੀ ਇਹ ਫ੍ਰੀ 'ਚ ਕੰਮ ਕਰੂਗਾ, ਰੋਟੀ ਖਾਈ ਜਾਊ, ਇਹਨਾਂ ਨੂੰ ਬਸ ਫੌਜੀ ਕਿਹਾ ਜਾਂਦਾ ਵੀ ਲਿਆ ਇੱਕ ਫੌਜੀ ਮਿਲ ਗਿਆ, ਇਹਨੂੰ ਰੋਟੀ ਦੇਤੀ, ਆਪ ਤਾਂ ਗੋਹਾ ਕੂੜਾ ਚੱਕ ਰਿਹਾ ਵੀਰੇ, ਬਸ ਹੁਣ ਇਹ ਚੱਲ ਜੂਗਾ, ਦੂਜਾ ਬੰਦਾ ਫੇਰ ਆ ਜੂਗਾ ਜੀ।
ਭਾਜੀ ਗੱਲ ਇੱਥੇ
ਮਹੀਨੇ 'ਚ ਦੂਜਾ
ਅਸੀਂ ਆਨੇ ਜਾਂ ਗਲਤੀ ਸਹੀ ਨਹੀਂ।
ਅਸੀਂ ਜਿਹੜਾ ਮੰਨਦੇ ਪਏ ਜਦੋਂ ਗਲਤੀ, ਇਹ ਮੈਨੂੰ ਕਹਿੰਦੇ ਆ ਵੀ ਜੇ ਬਈਆ ਉਥੋਂ ਅੰਮ੍ਰਿਤਸਰ ਤੋਂ ਠਾ ਕੇ ਐ ਨੂੰ ਆਇਆ ਤਾਂ ਮੈਂ ਤੁਹਾਨੂੰ ਇਹ ਵੀ ਭਾਜੀ ਕਹਿਣਾ ਵਾਂ ਜੇ ਐ ਨੂੰ ਆਇਆ ਤਾਂ ਪਛਾਣ ਨੂੰ ਵੀ ਜਾ ਸਕਦਾ ਸੀ। ਮੰਨ ਲਓ ਮੈਂ ਚੱਕਿਆ ਯਾਰ, ਮੈਂ ਤੁਹਾਡੇ ਸਾਹਮਣੇ ਖੜਾ ਭਾਜੀ, ਮੈਂ ਲੈ ਕੇ ਆ, ਹੁੰਦਾ ਹਰੇਕ ਬੰਦੇ ਨੂੰ ਲਾਲਚੀ ਆ ਵੀ ਕੰਮ ਕਾਰ ਕੀਤਾ, ਰੋਟੀ ਖਾਈ, ਕੰਮ ਕਰੀ ਜਾਂਦਾ, ਦੋ ਦੋ ਤਿੰਨ ਪਸ਼ੂ ਆ ਸਾਂਭੀ ਜਾਂਦਾ, ਠੀਕ ਹੈ, ਬਸ ਇਹੀ ਲਾਲਚ ਆ। ਹੋਰ ਆਪਾਂ ਇਹਦੇ ਕੋਲ ਆਪਾਂ ਕਿਹੜੀਆਂ ਵੀ
ਵੀਰੇ ਇਹਦੇ ਪਿੱਛੇ ਨਾ ਜੀ ਤੁਹਾਨੂੰ ਉਹ ਚੀਜ਼ ਮਹਿਸੂਸ ਕਰਕੇ ਦੇਖੋ ਵੀਰੇ ਯਾਰ, ਇਹਦਾ ਪਰਿਵਾਰ ਆ ਯਾਰ, ਇਹਦਾ ਵੀ, ਇਹਦੇ ਵੀ ਮਾਂ-ਬਾਪ ਹੋਣੇ ਵੀਰੇ ਯਾਰ।
ਮੇਰੀ ਗੱਲ ਸੁਣ,
ਜੇ ਮੈਂਟਲੀ ਨਾ ਹੁੰਦਾ ਫਿਰ ਮੈਂ ਮੰਨ ਲੈਂਦਾ, ਫਿਰ ਮੈਂ ਸ਼ਾਇਦ ਨਾ ਆਉਂਦਾ ਉਰੇ ਜੇ।